ਹਾਂ, ਇੱਥੇ ਮਾਰ ਐਤਕੀ ਨਹੀਂ ਪਈ, ਮਾਰ ਇੱਥੇ ਬਹੁਤ ਵਾਰੀ ਪੈ ਗਈ। ਪਹਿਲਾਂ ਉੱਨੀ ਚ ਪਈ, ਫਿਰ ਬਾਈ ਚ, ਉਦੋਂ ਪਹਿਲਾਂ ਅਠਾਸੀ ਤੱਕ ਤਾਂ ਅਠਾਸੀ ਤੱਕ ਤਾਂ ਮੈਂ ਹੀ ਵੇਖਦਾ ਵੀ ਅਠਾਸੀ ਤੱਕ ਤਾਂ ਬਹੁਤ ਮਾਰਾਂ ਪੈ ਗਈਆਂ। ਕੁੱਲ ਮਿਲਾ ਕੇ ਠੇਕੇ ਵਾਲੇ ਬੰਦੇ ਹੀ ਆ ਇੱਥੇ ਮਾਲਕੀ, ਮੰਨ ਕੇ ਚੱਲ ਠੇਕੇ ਵਾਲੇ ਬੰਦੇ ਹੀ ਜਿੰਨਿਆਂ ਨੇ ਵਾਹਣ ਕੋਲੇ ਠੇਕੇ ਤੇ ਹੀ ਸਾਰਿਆਂ ਕੋਲੇ।
ਅਜੇ ਤੱਕ ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਤੁਹਾਡੇ ਕੋਲੇ, ਨਾ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ। ਸਰਕਾਰ ਗੱਲਾਂ ਦਾ ਬੜੇ ਬੜੇ ਕਰ ਰਹੀ ਹੈ।
ਦੁੱਖ ਤਾਂ ਹੈ ਹੀ ਜੀ, ਫਿਰ ਹੁਣ ਕਰਕੇ
ਕੋਈ ਨਹੀਂ ਬਾਪੂ, ਬਾਪੂ ਵੇਖੋ ਯਾਰ ਅੱਖਾਂ ਭਰਿਆ ਪਾਣੀ। ਕੋਈ ਨਹੀਂ ਕੋਈ ਮਹਿੰਗੇ ਭਾਅ ਦੀ ਵੇਖੋ ਫਸਲਾਂ ਲਈ, ਜਿਹੜੀ ਜ਼ਮੀਨ ਆ ਠੇਕੇ ਤੇ ਅੱਸੀ ਅੱਸੀ ਹਜ਼ਾਰ ਨੂੰ ਲਈ ਹੈ। ਅੱਜ ਇਹਦੇ ਨਾਲ ਕਿੰਨੀਆਂ ਉਮੀਦਾਂ ਸੀ, ਕਿੰਨੀਆਂ ਮਹਿੰਗੀਆਂ ਰਹੀਆਂ, ਸਪਰੇਅ ਆਪਾਂ ਕਰਦੇ ਹਾਂ, ਇਹਦੇ ਨਾਲ ਕਿੰਨੀਆਂ ਉਮੀਦਾਂ ਜੁੜੀਆਂ ਹੁੰਦੀਆਂ। ਅੱਜ ਤੱਕ ਸਰਕਾਰ ਦਾ ਕੋਈ ਵੀ ਇਹਨਾਂ ਕੋਲ ਨੁਮਾਇੰਦਾ ਨਹੀਂ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਇਹਨਾਂ ਲੋਕਾਂ ਦੇ ਘਰ ਦਿਸ ਜਾਂਦੇ ਆ, ਇਹਨਾਂ ਲੋਕਾਂ ਦੇ ਨਾਲ ਰੋਟੀ ਟੁੱਕ ਵੀ ਸਾਂਝਾ ਕਰਦੇ ਆ, ਹਰੇਕ ਨੇੜੇ ਆ ਕੇ ਗੇੜਾ ਮਾਰਦਾ ਕਿ ਇਹ ਸਾਡੇ ਵੋਟਰ ਹੈ, ਪਰ ਜਦੋਂ ਇਹਨਾਂ ਤੇ ਭੀੜ ਪੈਂਦੀ ਆ ਉਦੋਂ ਕੋਈ ਨਹੀਂ ਖੜਦਾ।
ਜਿਹੜੇ ਬੰਦੇ ਨੇ ਅੱਜ ਅੱਸੀ ਹਜ਼ਾਰ ਰੁਪਏ ਦਿੱਤਾ, ਉਹ ਇੱਕ ਫਸਲ ਨਾਲ ਕੀ ਕਰ ਲੂ?
ਤਕਰੀਬਨ ਜਿੰਨੇ ਵੀ ਇੱਥੇ ਸਾਡੇ ਵੀਰ ਕਿਸਾਨ ਖੜੇ ਆ, ਇਹਨਾਂ ਕੋਲੇ ਸਾਰਾ ਵਾਹਣ ਠੇਕੇ ਤੇ ਆ। ਕਿਸੇ ਕੋਲੇ ਸਤੱਤਰ ਹਜ਼ਾਰ ਨੂੰ ਆ, ਕਿਸੇ ਕੋਲੇ ਅੱਸੀ ਹਜ਼ਾਰ ਨੂੰ ਆ, ਕਿਸੇ ਕੋਲੇ ਘੱਟ ਵੱਧ ਆ।
ਸਾਡਾ ਜੀਣਾ ਦੁੱਭਰ ਹੋ ਗਿਆ। ਇਹ ਸਰਕਾਰਾਂ ਸਾਨੂੰ ਲਾਰੇ ਲਾਈ ਜਾਂਦੀਆਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਫਿਰ ਲੋਕਾਂ ਦੇ ਧਰਨਾ ਲਾਉਂਦੇ ਆ ਸਰਕਾਰਾਂ, ਉੱਥੇ ਵੀ ਸਾਨੂੰ ਨਜਾਇਜ਼ ਨਜਾਇਜ਼ ਬਹੁਤ ਕੁਛ ਹੁੰਦਾ, ਸਾਡੇ ਕੁੱਟ ਕਟਾਪਾ ਚੜ੍ਹਦੇ ਆ।
ਬਾਈ ਤੂੰ ਪਹਿਲਾਂ ਜਿੰਨੇ ਨੁਕਸਾਨ ਹੋਇਆ, ਪਹਿਲਾਂ ਹੁਣ ਸਰਕਾਰ ਭਗਵੰਤ ਮਾਨ ਦੀ ਇਹ ਨਹੀਂ ਆਇਆ, ਪਹਿਲਾਂ ਵਾਲੀਆਂ ਕਿਹੜਾ ਇੱਥੇ ਆਉਂਦੀਆਂ ਸੀਗੀਆਂ? ਪਹਿਲਾਂ ਵਾਲੀ ਵੀ ਕੋਈ ਸਰਕਾਰ ਨਹੀਂ, ਨਾ ਕਾਂਗਰਸ ਆਈ ਨਾ ਅਕਾਲੀ ਆਈ, ਨਾ ਹੀ ਕਿਸੇ ਨੇ ਮੁਆਵਜ਼ਾ ਦਿੱਤਾ। ਤੇ ਪਾਣੀ ਦਾ ਮੈਨੂੰ ਤਾਂ ਮਿਲਿਆ ਨਹੀਂ ਹਲੇ ਤੱਕ, ਬਹੁਤ ਵਾਰੀ ਫਸਲ ਮਰ ਗਈ ਮੇਰੀ। ਕੋਈ ਅਗਲਾ ਕਹਿੰਦਾ ਵੀ ਯਾਰ ਫਲਾਨੀ ਚੰਗੀ ਆ, ਫਲਾਨਿਆਂ ਨੇ ਮੋਟਰਾਂ ਦੇ ਦਿੱਤੀਆਂ, ਇਹਨੇ ਬਿਜਲੀ ਦੇਤੀ। ਗੱਲ ਤਾਂ ਇੱਥੋਂ ਜਦੋਂ ਬਿਜਲੀ ਕੀ ਕਰੂਗੀ, ਬਿਜਲੀ ਚੌਵੀ ਘੰਟੇ ਚੱਲੀ ਜਾਂਦੀ, ਜਦੋਂ ਮਾਰ ਹੀ ਪੈ ਗਈ ਅਸੀਂ ਬਿਜਲੀ ਤੋਂ ਕੀ ਕਰਾਉਣਾ।
ਇੱਥੇ ਹਰ ਸਾਲ ਹੀ ਫਸਲ ਮਰਦੀ ਹੈ ਬਾਈ, ਠੀਕ ਹੈ। ਪ੍ਰਸ਼ਾਸਨ ਨਾ ਤਾਂ ਕੋਈ ਸਾਡੀ ਪ੍ਰਸ਼ਾਸਨ ਗੱਲ ਸੁਣਦਾ, ਜਿਹੜੇ ਪਿੱਛੇ ਉੱਚੇ ਵਾਹਨਾਂ ਵਾਲੇ ਆ ਕੋਈ ਰਾਤ ਨੂੰ ਬਈ ਸਾਰੇ ਸੌਂ ਜਾਂਦੇ ਹੈਗੇ। ਜੋ ਉਹਨਾਂ ਦਾ ਮਨ 'ਚ ਪਾਣੀ ਖੜਦੇ ਨੇ ਉਹਦਾ ਫੱਟੀਆਂ ਕੱਢਦੇ ਸਾਰੇ। ਘੱਟੋ ਘੱਟ ਇੱਥੇ ਦੋ ਸੌ ਏਕੜ ਦਾ ਪਾਣੀ ਬਈ ਜੀ ਇੱਥੇ ਆ ਕੇ ਰੁਕਦਾ। ਆਹ ਕਿਸਾਨ ਵਿੱਚ ਬੜੇ ਖੜੇ ਆ, ਤਿੰਨ ਤਿੰਨ ਦੇ ਫੁੱਟ ਦੇ ਕਰੀਬ ਪਾਣੀ ਆ ਬਈ ਜੀ। ਇਹ ਸੁੱਕੂਗਾ ਦੱਸੋ ਕਿਹੜੇ ਹਿਸਾਬ ਨਾਲ? ਨਾ ਤਾਂ ਕੋਈ ਸੁੱਕਣ ਦੀ ਆਸ ਉਮੀਦ ਹੈ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਮਹਿਮਾ ਸਰਜਾ, ਕੋਠੇ ਨਾਥਿਆਣਾ ਤੇ ਲੱਖੀ ਜੰਗਲ। ਤਿੰਨ ਪਿੰਡਾਂ ਦੇ ਜਿਹੜੇ ਇੱਥੇ ਵਾਹਣ ਹੈ, ਮੀਂਹ ਬਰਸਾਤ ਪੈਂਦੀ ਹੈ ਪਿਛਲੇ ਦਿਨੀ, ਜਿਹੜੇ ਨੀਵੇਂ ਵਾਹਣ ਹੁੰਦੇ ਆ ਉਹਨਾਂ ਦੇ ਵਿੱਚ ਜਿਹੜਾ ਮੀਂਹ ਦਾ ਪਾਣੀ ਜਾ ਵੜਦਾ ਬਰਸਾਤ ਦੇ ਨਾਲ, ਸਾਰੇ ਨੀਵੇਂ ਵਾਹਣ ਆ ਜਿੰਨੇ ਸਾਰੇ ਭਰ ਗਏ। ਤੇ ਕਿੰਨਾ ਵਾਹਣ ਭਰ ਗਿਆ ਤੇ ਕਿੰਨਾ ਕੁ ਨੁਕਸਾਨ ਹੋ ਗਿਆ, ਸਾਡੇ ਨਾਲ ਇੱਥੋਂ ਦੇ ਜਿਹੜੇ ਕਿਸਾਨ ਵੀਰ ਆ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਜਿਹੜਾ ਤੁਹਾਡਾ ਇਹ ਪਾਣੀ ਭਰ ਗਿਆ, ਇਹ ਕਿੰਨਾ ਏਰੀਆ ਸਾਰਾ?
ਇਹ ਸਾਡੇ ਮਹਿਮੇ ਸਰਜੇ ਦਾ ਜੀ ਤਕਰੀਬਨ ਢਾਈ ਸੌ ਤੇ ਤਿੰਨ ਸੌ ਕਿੱਲਾ।
ਢਾਈ ਤਿੰਨ ਸੌ ਕਿੱਲਾ।
ਢਾਈ ਤਿੰਨ ਸੌ ਕਿੱਲਾ।
ਇਹ ਤੁਹਾਡੇ ਲੱਖੀ ਜੰਗਲ ਵੀ ਨਾਲ ਆ ਗਏ। ਲੱਖੀ ਜੰਗਲ ਦੇ
ਜੰਗਲ ਦੀ ਜ਼ਮੀਨ ਕੁਛ ਰਕਬਾ ਇੱਥੇ ਆ, ਕੁਛ ਰਕਬਾ ਇੱਥੋਂ ਆਹ ਦਸ ਕੁ ਕਿੱਲੇ ਅੱਗੇ ਆ, ਇੱਥੇ ਬਹੁਤ ਡੁੱਬਿਆ।
ਹੂੰ
ਮਹਿਮੇ ਸਰਜੇ ਤੇ ਕੋਠੇ ਨਾਥਿਆਣੇ ਦੇ ਗਡਾਊਨਾਂ ਕੋਲੇ ਆ, ਉੱਥੇ ਸੌ ਡੇਢ ਸੌ ਕਿੱਲਾ ਡੁੱਬਿਆ ਉਹਨੇ।
ਹਾਂ ਡੇਢ ਸੌ ਕਿੱਲਾ।
ਹਾਂ, ਪੰਜਾਹ ਕਿੱਲੇ ਇੱਥੇ ਡੁੱਬੇ ਆ ਮੰਨ ਕੇ ਚੱਲ।
ਜੀ, ਇਹ ਟੋਟਲ ਤਿੰਨ ਸੌ ਕਿੱਲਾ ਬਣਦਾ,
ਹਾਂਜੀ, ਤਿੰਨ ਸੌ ਕਿੱਲਾ ਬਣਦਾ ਅੰਦਾਜ਼ਾ, ਤਿੰਨ ਸੌ ਸਵਾ ਤਿੰਨ ਸੌ ਵੀ ਹੋ ਸਕਦਾ, ਪੌਣੇ ਤਿੰਨ ਸੌ ਵੀ ਹੋ ਸਕਦਾ।
ਘੱਟ ਵੱਧ ਵੀ ਅੰਦਾਜ਼ਾ ਆ ਤੁਹਾਡਾ ਜੀ।
ਅੰਦਾਜ਼ਾ ਜੀ। ਹਾਂਜੀ ਹਾਂਜੀ।
ਤੇ ਜਿਹੜਾ ਇਹ ਪਾਣੀ ਇੰਨਾ ਭਰ ਗਿਆ, ਇਹ ਸਾਰਾ ਮੀਂਹ ਦਾ ਪਾਣੀ ਹੈ?
ਮੀਂਹ ਦਾ ਪਾਣੀ ਆ ਜੀ, ਪਾਸੇ ਉੱਚੇ ਵਾਹਣਾ ਚੋਂ ਨੀਵੇਂ ਵਾਹਣਾ ਨੂੰ ਆ ਗਿਆ ਪਾਣੀ। ਹਾਂ, ਇੱਥੇ ਮਾਰ ਐਤਕੀ ਨਹੀਂ ਪਈ, ਮਾਰ ਇੱਥੇ ਬਹੁਤ ਵਾਰੀ ਪੈ ਗਈ ਪਹਿਲਾਂ।
ਨੀਵੇਂ ਵਾਹਣ ਨੂੰ ਆ ਗਿਆ। ਹਰ ਵਾਰੀ ਪੈਂਦੀ ਹੈ।
ਪਹਿਲਾਂ ਹਾਂ ਆ ਮੰਨ ਕੇ ਚੱਲ ਪਹਿਲਾਂ ਉੱਨੀ ਚ ਪਈ, ਫਿਰ ਬਾਈ ਚ, ਉਦੋਂ ਪਹਿਲਾਂ ਅਠਾਸੀ ਤੱਕ ਤਾਂ ਅਠਾਸੀ ਤੱਕ ਤਾਂ ਮੈਂ ਹੀ ਵੇਖਦਾ ਵੀ ਅਠਾਸੀ ਤੱਕ ਤਾਂ ਬਹੁਤ ਮਾਰਾਂ ਪੈ ਗਈਆਂ ਇੱਥੇ।
ਹੂੰ ਹੂੰ
ਵੀ ਮੰਨ ਲਾ ਵੀ ਜ- ਅਠਾਸੀ ਤੋਂ ਮਾਰਾਂ ਪੈਣ ਲੱਗੀਆਂ ਇਸ ਮ- ਉਮਰ ਦੇ ਹਿਸਾਬ ਨਾਲ। ਉਦੋਂ ਪਹਿਲਾਂ ਵੀ ਇਸ ਥਾਂ- ਜਗ੍ਹਾ ਤੇ ਪਾਣੀ ਆਉਂਦਾ ਹੀ ਆਉਂਦਾ ਗਾ।
ਹੂੰ
ਇਸ ਜਗ੍ਹਾ ਤੇ ਉਧਰਲੀਆਂ ਜਗ੍ਹਾ ਜਿੰਨੀਆਂ ਨੀਵੀਆਂ ਜਗ੍ਹਾ ਸਾਰੀਆਂ ਝੋਕਾਂ ਮਰਦੀਆਂ ਹੀ ਮਰਦੀਆਂ।
ਸਾਰੇ ਨੀ ਇਹ ਜਿਹੜਾ ਨੀਵੇਂ ਵਾਹਣ ਤੁਹਾਡੇ ਇਧਰਲੇ ਪਾਸੇ ਨੂੰ ਸਾਰਾ ਪਾਣੀ ਢਲ ਕੇ ਉੱਚੇ ਵਾਹਣ ਦਾ ਨੀਵੇਂ ਥਾਂ ਆ ਜਾਂਦਾ।
ਨੀਵੇਂ ਥਾਵਾਂ ਤੇ ਆ ਜਾਂਦਾ ਜੀ। ਹਾਂਜੀ।
ਜੀ, ਇਹ ਸਾਰਾ ਵਾਹਣ ਜਿੰਨਾ ਇਹ ਸਾਰੇ ਝੋਨਾ ਹੀ ਲੱਗਿਆ ਤੇ ਕੋਈ ਨਰਮਾ ਵੀ ਸੀ?
ਨਹੀਂ, ਝੋਨਾ ਹੀ ਜੀ, ਕੁਛ ਮੱਕੀ ਖੜੀ ਹੈ ਇੱਧਰ ਤੇ ਝੋਨਾ ਹੀ ਲੱਗਾ ਤੇ ਕਿਵੇਂ ਅ, ਕੁੱਲ ਮਿਲਾ ਕੇ ਠੇਕੇ ਵਾਲੇ ਬੰਦੇ ਹੀ ਆ ਇੱਥੇ ਮਾਲਕੀ ਮੰਨ ਕੇ ਚੱਲ ਠੇਕੇ ਵਾਲੇ ਬੰਦੇ ਹੀ ਜਿੰਨਿਆਂ ਨੇ ਵਾਹਣ ਕੋਲੇ ਠੇਕੇ ਤੇ ਹੀ ਸਾਰਿਆਂ ਕੋਲੇ ਵਾਹਣ ਵੀ ਠੇਕੇ ਤੇ ਬੰਦੇ ਨੇ ਅੱਸੀ ਅੱਸੀ ਹਜ਼ਾਰ ਰੁਪਏ ਚ ਲਈ ਬੈਠੇ ਆ, ਫਸਲ ਮਰ ਗਈ।
ਫਸਲ ਮਰ ਗਈ।
ਤੇ ਮੂਹਰੇ ਹੁਣ ਸਮਾਂ ਜਿਹੜਾ ਇਹ ਪੰਦਰਾਂ ਦਿਨ ਪਾਣੀ ਨਹੀਂ ਸੁੱਕਦਾ ਤੇ ਮੂਹਰੇ ਲਾਊ ਕੀ ਬੰਦਾ ਫਿਰ?
ਹੂੰ ਹੂੰ ਹੂੰ
ਵੀ ਮੂਹਰੇ ਵੀ ਫਸਲ ਉਹ ਬੰਦੇ ਦੀ ਤੇ ਇੱਕ ਤਾਂ ਖਤਮ ਹੀ ਹੋ ਗਈ।
ਹੂੰ ਹੂੰ ਕੋਈ ਜਦੋਂ ਹੁਣ ਤੁਹਾਡੀਆਂ ਸੋਸ਼ਲ ਮੀਡੀਆ ਤੇ ਵੀਡੀਓ ਚੱਲੀ ਜਾਂਦੀਆਂ, ਕਾਫੀ ਚੈਨਲ ਵਾਲੇ ਕਰਕੇ ਲੈ ਕੇ ਗਏ ਆ, ਖਬਰਾਂ ਚੱਲੀ ਜਾਂਦੀਆਂ, ਤੁਹਾਡੇ ਤੱਕ ਹੁਣ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ?
ਨਹੀਂ ਨਹੀਂ, ਬਿਲਕੁਲ ਕੋਈ ਨਹੀਂ ਆਇਆ।
ਕੋਈ ਨਹੀਂ ਪਹੁੰਚਿਆ।
ਨਾ ਪਟਵਾਰੀ, ਨਾ ਤਹਿਸੀਲਦਾਰ, ਨਾ ਕੋਈ ਹੋਰ ਐਮਐਲਏ, ਨਾ ਕੋਈ ਹਲਕਾ ਇੰਚਾਰਜ, ਕੋਈ ਨਹੀਂ ਪਹੁੰਚਿਆ ਹਲੇ ਤੱਕ। ਬਿਲਕੁਲ ਕੋਈ ਨਹੀਂ ਪਹੁੰਚਿਆ ਜੀ।
ਕੀ ਲੱਗਦਾ ਫਿਰ ਕਿੰਨਾ ਕੁ ਦੁੱਖ ਹੁੰਦਾ ਜਦੋਂ ਵੇਖੋ ਇਹ ਫਸਲ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਵੇ, ਹੁਣ ਇਹ ਤੇ ਕਿੰਨੀਆਂ ਉਮੀਦਾਂ ਸੀ ਆਪਾਂ ਨੂੰ ਵੀ ਮਹਿੰਗੇ ਭਾਅ ਦੀ ਤੁਸੀਂ ਫਸਲ ਦੀ ਠੇਕੇ ਤੇ ਲਈ ਹੈ, ਅਜੇ ਤੱਕ ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਤੁਹਾਡੇ ਕੋਲੇ, ਨਾ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ। ਸਰਕਾਰ ਗੱਲਾਂ ਦਾ ਬੜੇ ਬੜੇ ਕਰ ਰਹੀ ਹੈ।
ਦੁੱਖ ਤਾਂ ਹੈ ਹੀ ਜੀ ਫਿਰ ਹੁਣ ਅਹ ਕਰਕੇ ਵੀ।
ਹੂੰ ਕੋਈ ਨਹੀਂ ਬਾਪੂ, ਬਾਪੂ ਵੇਖੋ ਯਾਰ ਅੱਖਾਂ ਭਰਿਆ ਪਾਣੀ, ਕੋਈ ਨਹੀਂ ਕੋਈ ਮਹਿੰਗੇ ਭਾਅ ਦੀ ਵੇਖੋ ਫਸਲਾਂ ਲਈ, ਅ, ਜਿਹੜੀ ਜ਼ਮੀਨ ਆ ਠੇਕੇ ਤੇ ਅੱਸੀ ਅੱਸੀ ਹਜ਼ਾਰ ਨੂੰ ਲਈ ਹੈ। ਅੱਜ ਇਹਦੇ ਨਾਲ ਕਿੰਨੀਆਂ ਉਮੀਦਾਂ ਸੀ, ਕਿੰਨੀਆਂ ਮਹਿੰਗੀਆਂ ਰਹੀਆਂ, ਸਪਰੇਅ ਆਪਾਂ ਕਰਦੇ ਹਾਂ, ਇਹਦੇ ਨਾਲ ਕਿੰਨੀਆਂ ਉਮੀਦਾਂ ਜੁੜੀਆਂ ਹੁੰਦੀਆਂ। ਅੱਜ ਤੱਕ ਸਰਕਾਰ ਦਾ ਕੋਈ ਵੀ ਇਹਨਾਂ ਕੋਲ ਨੁਮਾਇੰਦਾ ਨਹੀਂ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ। ਅ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਇਹਨਾਂ ਲੋਕਾਂ ਦੇ ਘਰ ਦਿਸ ਜਾਂਦੇ ਆ, ਇਹਨਾਂ ਲੋਕਾਂ ਦੇ ਨਾਲ ਰੋਟੀ ਟੁੱਕ ਵੀ ਸਾਂਝਾ ਕਰਦੇ ਆ, ਹਰੇਕ ਨੇੜੇ ਆ ਕੇ ਗੇੜਾ ਮਾਰਦਾ ਕਿ ਇਹ ਸਾਡੇ ਵੋਟਰ ਹੈ, ਪਰ ਜਦੋਂ ਇਹਨਾਂ ਤੇ ਭੀੜ ਪੈਂਦੀ ਆ ਉਦੋਂ ਕੋਈ ਨਹੀਂ ਖੜਦਾ। ਅਜੇ ਤੱਕ ਵੇਖੋ ਸੋਸ਼ਲ ਮੀਡੀਆ ਤੇ ਕਿੰਨੇ ਵੀਡੀਓ ਚੱਲ ਰਹੀਆਂ, ਵਾਇਰਲ ਹੋ ਰਹੀਆਂ ਪਿੰਡਾਂ ਦੀ, ਤਿੰਨ ਪਿੰਡਾਂ ਦੀ ਗੱਲ ਕਰਕੇ ਹਟਿਆ, ਜ਼ਿਲ੍ਹਾ ਬਠਿੰਡੇ ਦਾ ਪਿੰਡ ਆ ਮਹਿਮਾ ਸਰਜਾ ਹੋ ਗਿਆ, ਕੋਠੇ ਨਾਥਿਆਣਾ ਹੋ ਗਿਆ, ਲੱਖੀ ਜੰਗਲ ਹੋ ਗਿਆ। ਇਹ ਨੀਵੇਂ ਵਾਹਣ ਸਾਰੇ ਭਰ ਗਏ, ਜਿਹੜਾ ਉੱਚੇ ਵਾਹਣ ਦਾ ਪਾਣੀ ਇਹਨਾਂ ਨੀਵੇਂ ਵਾਹਣਾਂ ਦੇ ਵਿੱਚ ਆ ਗਿਆ। ਅੱਜ ਕਿਸਾਨ ਰੋ ਰਹੇ ਆ, ਕਰਲਾ ਰਹੇ ਆ, ਮਹਿੰਗੇ ਭਾਵਾਂ ਦੇ ਠੇਕੇ ਭਰ ਕੇ, ਬੀਜ ਭਰ ਕੇ। ਕਹਿੰਦੇ ਆ ਖਜ਼ਾ- ਕਿਸਾਨ ਜੱਟ ਖੁਦਕੁਸ਼ੀਆਂ ਕਰਦਾ, ਕੀ ਕਰਦਾ ਆ? ਮਜਬੂਰੀ ਕਾਰਨ ਖੁਦਕੁਸ਼ੀਆਂ ਕਰਨੀਆਂ ਪੈਂਦੀਆਂ ਜਦੋਂ ਮਹਿੰਗੇ ਭਾਵਾਂ ਦੇ ਬੀਜ ਪੀਜੇ ਹੋਣ ਬਾਪੂ ਤੇ ਪੱਲੇ ਡੱਕਾ ਨਾ ਪਵੇ ਕਿਸਾਨ ਦੇ।
ਸਹੀ ਗੱਲ ਹੈ ਜੀ ਬਿਲਕੁਲ, ਪੱਲੇ ਪੈਣਾ ਹੀ ਨਹੀਂ ਹੁਣ, ਜੇ ਪੈਣ ਦੇ ਚਾਂਸ ਹੀ ਹੈ ਨਹੀਂ ਕੋਈ ਪੈਣ ਦੇ ਮੂਹਰੇ ਵੀ। ਉਹ ਮੂਹਰਲੀ ਫਸਲ ਹੁਣ ਇਹ ਮਤਲਬ ਪੰਦਰਾਂ ਦਿਨ ਪਾਣੀ ਨਾ ਸੁੱਕਿਆ, ਝੋਨਾ ਇਹ ਚ ਲੱਗਣਾ ਨਹੀਂਗਾ।
ਹੂੰ
ਉਦੋਂ ਬਾਅਦ ਫਿਰ ਕੀ ਬੀਜੂ? ਕਣਕ ਹੀ ਬੀਜੂ, ਇੱਕ ਫਸਲ ਰਹੇਗੀ।
ਹੂੰ ਹੂੰ
ਜਿਹੜੇ ਬੰਦੇ ਨੇ ਅੱਜ ਅੱਸੀ ਹਜ਼ਾਰ ਰੁਪਏ ਦਿੱਤਾ ਉਹ ਇੱਕ ਫਸਲ ਨਾਲ ਕੀ ਕਰ ਲੂ?
ਹੂੰ
ਕੱਲੀ ਕਣਕ ਤੋਂ ਅੱਸੀ ਹਜ਼ਾਰ ਵੀ ਨਹੀਂ ਮਿਲਦਾ, ਕਣਕ ਪੰਜਾਹ ਹਜ਼ਾਰ ਦੀ ਹੋਊਗੀ, ਤੀਹ ਹਜ਼ਾਰ ਦੇ ਪੱਲੇ ਜਾਊ।
ਹੂੰ ਹੂੰ ਹੂੰ
ਤੇ ਖਰਚਾ ਜਿਹੜਾ ਇਹਦੇ ਉੱਤੇ ਲਵਾਈ ਹੈ ਪੰਜ ਹਜ਼ਾਰ ਰੁਪਏ ਲਵਾਈ ਪੈ ਗਈ, ਤੇ ਬਾਕੀ ਹੋਰ ਆਹ ਰੇਹ ਸਪਰੇਅ ਕਰੀ ਬੈਠੇ ਹੁਣ ਹਰੇਕ ਬੰਦਾ, ਵਹਾਈ ਬਜਾਈ ਦਸ ਪੰਦਰਾਂ ਹਜ਼ਾਰ ਰੁਪਏ ਦਾ ਖਰਚਾ ਇਹ ਤੋਂ ਪਹਿਲਾਂ ਜ਼ਿਮੀਂਦਾਰ ਕਰ ਚੁੱਕਿਆ ਇਹ ਤੇ ਤੇ ਅੱਸੀ ਹਜ਼ਾਰ ਰੁਪਏ ਠੇਕਾ ਤੇ ਲੱਖ ਰੁਪਈਆ ਪੈ ਗਿਆ, ਤੇ ਫਸਲ ਕਣਕ ਵੱਧ ਤੋਂ ਵੱਧ ਚਾਲੀ ਹਜ਼ਾਰ ਦੀ ਹੋ ਜੂ, ਪੰਜਾਹ ਹਜ਼ਾਰ ਦੀ ਹੋ ਜੂ।
ਕਰ ਚੁੱਕਿਆ, ਹੂੰ
ਪੰਜਾਹ ਹਜ਼ਾਰ ਇਹ ਬੰ- ਜ਼ਿਮੀਂਦਾਰ ਪੰਜਾਹ ਹਜ਼ਾਰ ਰੁਪਈਆ ਸਿਰ ਅੱਜ ਪੈ ਗਿਆ ਜ਼ਿਮੀਂਦਾਰ ਜ਼ਿਮੀਂਦਾਰ ਦੇ।
ਠੇਕੇ ਵਾਲੇ ਦਾ ਠੇਕਾ ਤਾਂ ਲੈਣਾ ਹੀ ਲੈਣਾ।
ਉਹ ਤਾਂ ਲੈਣਾ ਹੀ ਲੈਣਾ, ਜਦੋਂ ਗੱਲ ਹੀ ਕਰ ਲਈ ਠੇਕੇ ਵਾਲੇ ਨੇ ਤਾਂ ਠੇਕੇ ਵਾਲੇ ਨੇ ਤਾਂ ਲੈ ਹੀ ਲੈਣਾ ਉਹਨੂੰ, ਤਾਂ ਫਿਰ ਦੇਣਾ ਵੀ ਪਊ ਜਦੋਂ ਜਵਾਨ ਆ ਫਿਰ ਬੰਦੇ ਦੀ।
ਹੂੰ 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 ਹੂੰ
ਪਰ ਪੱਲੇ ਹੁਣ ਜਿਹੜਾ ਬੰਦਾ ਜਿਹਦੀ ਅੱਜ ਫਸਲ ਆ ਉਹਦੇ ਪੱਲੇ ਕੱਖ ਨਹੀਂ, ਉਹਦੇ ਪੱਲੇ ਕੱਖ ਪੈਣਾ ਵੀ ਨਹੀਂ, ਆਪਾਂ ਨੂੰ ਵੀ ਦੱਸੀ ਜਾਂਦਾ।
ਹੂੰ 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 ਹੂੰ
ਪਰ ਸਰਕਾਰਾਂ ਤਾਂ ਹੁਣ ਜਿਵੇਂ ਵਾਅਦੇ ਕਰਦੀਆਂ, ਉਹ ਤੇ ਪੂਰੀਆਂ ਤਾਂ ਕੋਈ ਨਹੀਂ ਉਤਰਦੀਆਂ।
ਪੂਰੀਆਂ ਕੋਈ ਨਹੀਂ, ਸਰਕਾਰ ਤਾਂ ਕੱਲੇ ਗੱਲਾਂ ਕਰਦੀਆਂ। ਜਿਹੜੀਆਂ ਤੁਹਾਡੀਆਂ ਮੋਟਰਾਂ ਮੈਂ ਵੇਖੀ ਜਾਂਦੇ ਸੀ, ਮੋਟਰਾਂ ਕਿੰਨੀਆਂ ਡੁੱਬ ਗਈਆਂ ਹੁਣ ਪਾਣੀ ਦੇ ਵਿੱਚ?
ਵੇਖੋ, ਉਹ ਬੋਰ ਆ, ਉਹ ਤੁਸੀਂ ਕੋਲੇ ਜਾ ਕੇ ਵੇਖ ਲਓ, ਉਹਦਾ ਖਤਮ ਹੀ ਹੈ, ਉਹ ਡੁੱਬੀ ਪਈ ਹੈ। ਹੋਰ ਚਲਾਏ ਇਹਨੂੰ ਪਤਾ ਲੱਗੂ ਵੀ ਚੱਲਦੀ ਹੈ ਕਿ ਨਹੀਂ ਚੱਲਦੀ। ਜਿਹਦੇ ਉੱਤੋਂ ਦੀ ਪਾਣੀ ਫਿਰ ਗਿਆ, ਉਹਦਾ ਸਟਾਰਟਰ ਸਟੂਟਰ ਸਭ ਭਿੱਜੇ ਆ, ਆਹ ਕੋਠਿਆਂ 'ਚ ਨਿੱਕੇ ਨਿੱਕੇ ਕੋਠੇ ਆ। ਤੇ
ਇਹ ਆ ਕੋਠੇ ਕੋਠੇ ਡੁੱਬ ਗਏ ਜਿਹੜੇ ਤੁਹਾਡੇ?
ਹਾਂ ਹਾਂ, ਕੋਠੇ ਨਿੱਕੇ ਸਟਾਰਟਰਾਂ ਵਾਲੇ, ਸਟਾਰਟਰਾਂ ਵਾਲੇ ਕੋਠੇ। ਉਹ ਮੋਟਰ ਕੋਲੋਂ ਦੀਂਦਾ ਆਹ ਦੀਂਦਾ, ਤੇ ਆਹ ਖੂਹ ਪਾਣੀ ਨਾਲ ਭਰ ਗਿਆ ਸਾਰਾ।
ਜੀ, ਜਿਹੜਾ ਇਹ ਕਨੈਕਸ਼ਨ ਹੈ, ਜਿਹੜਾ ਕਨੈਕਸ਼ਨ ਕੱਟਿਆ ਹੋਇਆ ਬਿਜਲੀ ਦਾ?
ਕਨੈਕਸ਼ਨ ਤਾਂ ਤੋਂ ਸੁੱਚਾਂ ਕੱਟੀਆਂ, ਉਹ ਵੀ ਤਾਂ ਤੋਂ ਬਲੇਡ ਕੱਟਿਆ, ਉਹ ਤਾਂ ਤੋਂ ਕੱਟੀ, ਉਹ ਦਿਸੀ ਜਾਂਦੀ, ਤਾਂ ਤੋਂ ਉੱਪਰੋਂ ਕੱਟੀਆਂ
ਕੱਟੀਆਂ ਹੋਈਆਂ ਵੀ ਕਰੰਟ ਕਰੰਟ ਨਾ ਜੀ।
ਨਾ ਆਵੇ। ਹਾਂ
ਤੁਹਾਡਾ ਵਾਹਣ ਕਿੰਨਾ ਇੱਥੇ?
ਆਪਣੇ ਚਾਰ ਤਿੰਨ ਕਿੱਲੇ ਚ।
ਤਿੰਨ ਕਿੱਲੇ ਤੁਹਾਡੇ ਵੀ ਡੁੱਬ ਗਿਆ?
ਹਾਂਜੀ, ਆਪਣਾ ਮਾੜਾ ਮੋਟਾ ਉਧਰ ਲੈ ਜਾਂਦੇ ਨੇ ਬਾਈਆਂ ਤੂੰ ਕਰ ਤੇਰਾ ਵਾਧਾ।
ਸੱਤ ਕਿੱਲੇ
ਇਹਨਾਂ ਕੋਲ ਜ਼ਿਆਦਾ ਸਾਡੇ ਨਾਲ ਥੋੜਾ।
ਗੱਲ ਤੁਹਾਡਾ ਇੱਥੇ ਬਾਅਦ
ਸੱਤ।
ਤੁਹਾਡਾ ਘਰ ਦਾ ਤੇ ਠੇਕੇ ਤੇ ਸੀ?
ਠੇਕੇ ਤੇ ਹੀ ਸਾਰਾ, ਸੱਤ ਕਿੱਲੇ।
ਠੇਕੇ ਤੇ ਸੀ।
ਹਾਂਜੀ।
ਤੁਹਾਡੇ ਕੋਲੋਂ ਕੀ ਰੇਟ ਦਾ ਸੀ?
ਸਾਡੇ ਕੋਲ ਹੀ ਸੱਤਰ ਹਜ਼ਾਰ ਨੂੰ ਹੈ ਜੀ।
ਸਤੱਤਰ ਹਜ਼ਾਰ। ਤਕਰੀਬਨ ਜਿੰਨੇ ਵੀ ਇੱਥੇ ਸਾਡੇ ਵੀਰ ਕਿਸਾਨ ਖੜੇ ਆ, ਇਹਨਾਂ ਕੋਲੇ ਸਾਰਾ ਵਾਹਣ ਠੇਕੇ ਤੇ ਆ। ਕਿਸੇ ਕੋਲੇ ਸਤੱਤਰ ਹਜ਼ਾਰ ਨੂੰ ਆ, ਕਿਸੇ ਕੋਲੇ ਅੱਸੀ ਹਜ਼ਾਰ ਨੂੰ ਆ, ਕਿਸੇ ਕੋਲੇ ਘੱਟ ਵੱਧ ਆ। ਇੱਧਰ ਆਓ ਬਾਈ ਜੀ। ਹੂੰ ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਕਾਰ? ਜਿਹੜੀ ਸਰਕਾਰ ਵਾਅਦੇ ਦਾ ਵੱਡੇ ਵੱਡੇ ਕਰਦੀ ਆ ਵੀ ਅਸੀਂ ਮੁਰਗੀ ਦਾ ਮੁਆਵਜ਼ਾ ਦੇ ਦਾਂਗੇ, ਬੱਕਰੀ ਦਾ ਮੁਆਵਜ਼ਾ ਦੇ ਦਾਂਗੇ, ਪਰ ਜਦੋਂ ਦੇਣਾ ਪੈਂਦਾ ਉਦੋਂ ਪਤਾ ਲੱਗਦਾ।
ਦੇਖਿਆ ਤਾਂ ਨਹੀਂ ਬਈ, ਅਜੇ ਤੱਕ ਤਾਂ ਮਿਲਿਆ ਨਹੀਂਗਾ। ਫਿਰ ਪਤਾ ਨਹੀਂ ਕੀ ਕਹਿ ਸਕਦੇ ਹਾਂ, ਆਪਾਂ ਨੂੰ ਪਤਾ ਹੀ ਹੈ, ਮਿਲਿਆ ਤਾਂ ਹੈ ਨਹੀਂਗਾ ਅਜੇ ਤੱਕ। ਹੂੰ
ਤੁਹਾਡੇ ਮਾਰ ਤੁਹਾਨੂੰ ਪਹਿਲੀ ਵਾਰ ਪਈ ਤੇ ਉਦੋਂ ਪਹਿਲਾਂ ਵੀ ਪਈ ਹੈ ਕੋਈ?
ਇਹ ਹਰ ਬਾਈ ਤਿੰਨ ਚਾਰ ਸਾਲਾਂ ਤੋਂ ਪੈਂਦੀ ਹੈ।
ਪੈਂਦੀ ਆ।
ਹੂੰ
ਹੂੰ ਜੀ।
ਬਾਈ 'ਚ ਵੀ ਪਈ ਸੀ ਕਿਹੜਾ, ਉੱਨੀ 'ਚ ਵੀ ਪਈ ਹੈ, ਦੋ ਦੋ ਵਾਰੀ ਕੋਈ ਮੁਆਵਜ਼ਾ ਨਹੀਂ ਮਿਲਿਆ ਸਾਨੂੰ ਕੋਈ ਸਰਕਾਰਾਂ ਵੱਲੋਂ। ਆ ਝੋਨੇ ਦੀ ਬਿਜਾਈ ਵੀ ਸੀ, ਉਹ ਉਹਦੇ ਨਹੀਂ ਕੋਈ ਦੋ ਰੁਪਈਏ ਦਿੱਤੇ। ਸਰਕਾਰਾਂ ਲਾਰੇ ਲਾਉਂਦੀਆਂ ਤੇ ਕੋਈ ਕੁਛ ਵੀ ਨਹੀਂ। ਆਪਾਂ ਕਹਾਂ ਮੱਕੀ ਆ, ਸਾਡੀ ਮੱਕੀ ਹੋਈ ਸਾਡੀ ਖਰਾਬ ਹੋਈ ਪਈ ਹੈ।
ਜੀ, ਇਹ ਜਿਹੜੀ ਮੱਕੀ ਹੈ, ਕੈਮਰਾ ਮੈਨੂੰ ਕੋਲ ਦਿਖਾਓ, ਇਹ ਕਿੰਨੀ ਮੱਕੀ ਆ?
ਤਿੰਨ ਕਿੱਲੇ ਆ ਜੀ, ਕਨਾਲ ਹੂੰ, ਕਨਾਲ ਘੱਟ ਤਿੰਨ ਕਿੱਲੇ ਆ ਜੀ।
ਤਿੰਨ ਕਿੱਲੇ ਆ। ਤਿੰਨ ਕਿੱਲੇ। ਇਹ ਪਕਾਵੀਂ ਰੱਖੀ ਸੀ?
ਪਕਾਵੀਂ ਰੱਖੀ ਸੀ ਜੀ ਇਹ।
ਜੇ ਇਹਦੇ ਵਿੱਚੋਂ ਹੁਣ ਪਾਣੀ ਨਾ ਸੁੱਕਿਆ ਫਿਰ ਇਹ
ਖਤਮ ਹੈ ਜੀ ਇਹ ਤਾਂ।
ਖਤਮ ਹੋ ਗਈ?
ਖਤਮ ਹੈ ਜੀ ਇਹ ਤਾਂ।
ਕਿ ਤੁਹਾਡੇ ਸਾਹਮਣੇ ਕਿੰਨੇ ਦਿਨ ਨਹੀਂ ਪਾਣੀ ਸੁੱਕਦਾ ਇਹ?
ਪੰਦਰਾਂ ਪੰਦਰਾਂ ਦਿਨਾਂ ਤੋਂ ਵੱਧ ਪਾਉਣਾ ਲੱਗ ਜੇ, ਜੇ ਨਾ ਮੀਂਹ ਆਵੇ ਤਾਂ। ਜੇ ਮੀਂਹ ਆ ਗਿਆ ਫਿਰ ਤਾਂ ਟਾਈਮ ਹੀ
ਫਿਰ ਬੱਦਲ ਬਣੇ ਫਿਰਦੇ ਆ।
ਪੰਦਰਾਂ ਤਾਂ ਸੁੱਕਦਾ ਹੀ ਨਹੀਂ ਵੱਧ ਪਾਉਣਾ ਲੱਗ
ਜੀ, ਜੇ ਬਾਪੂ ਇਹ ਪਾਣੀ ਤੁਸੀਂ ਕੱਢੋਗੇ ਵੀ, ਫਰਜ਼ ਕਰ ਕੱਢਣਾ ਪੈ ਗਿਆ ਪਾਣੀ ਤੁਹਾਨੂੰ ਉੱਚੇ ਥਾਵਾਂ ਦੇ ਵਿੱਚ, ਤੁਸੀਂ ਕਿੰਨੇ ਪੈਪਾਂ ਲਾ ਕੇ ਕੱਢਾਂਗੇ, ਉਹਦਾ ਵੀ ਖਰਚਾ ਬਹੁਤ ਪੈ ਜਾਊ।
ਖਰਚਾ ਫਿਰ ਆਪ ਹੀ ਪਾਵਾਂਗੇ ਜੀ, ਆਪ ਖਰਚਾ ਕਰਕੇ, ਪੱਲਿਓਂ ਖਰਚਾ ਕਰਕੇ ਅਸੀਂ ਪਾਣੀ ਕੱਢਾਂਗੇ।
ਉੱਤੇ ਫੇਰ ਇੱਕ ਹੋਰ ਮਾਰ ਪੈ ਗਈ।
ਉਹ ਵੀ ਜੇ ਗਾਂ ਨੂੰ ਫਸਲ ਸਾਨੂੰ ਪਨੀਰੀ ਮਿਲਦੀ, ਸਾਡੇ ਕੋਲ ਪਨੀਰੀਆਂ ਹੀ ਨਹੀਂ ਲਾਉਣ ਨੂੰ ਹੁਣ। ਪਹਿਲੀ ਗੱਲ ਤਾਂ ਵੀ ਇਹ ਝੋਨੇ 'ਚ ਅਸੀਂ ਜੇ ਹੁਣ ਪਾਣੀ ਵੀ ਕੱਢਦੇ ਹਾਂ ਅਸੀਂ, ਫਿਰ ਪਨੀਰੀ ਮੁੱਲ ਲੈਣੀ ਪਊ ਸਾਨੂੰ। ਪਨੀਰੀ ਪਾਣੀ ਕੱਢ ਕੇ ਪਾਈਪਾਂ ਰਾਹੀਂ ਮੋਟਰਾਂ ਲਾ ਕੇ ਜਾਂ ਇੰਜਨਾਂ ਦੇ ਤੇਲ ਮਚਾ ਕੇ ਜੀ ਜਾਂ ਜਨਰੇਟਰਾਂ ਤੇ ਫੇਰ ਹੀ ਕੱਢਣਾ ਪਊ, ਕਿਉਂ ਮੋਟਰਾਂ ਤਾਂ ਚੱਲਦੀਆਂ ਨਹੀਂ ਹੁਣ।
ਚਾਹੇ ਹੋਰ ਮੋਟਰਾਂ ਮੋਨੋ ਬਲਾਕ ਲਿਆ ਕੇ ਉਹ ਰੱਖ ਕੇ ਪੱਖੇ ਪੁੱਖੇ ਰੱਖ ਕੇ ਫੇਰ ਕੱਢਾਂਗੇ ਉੱਚੇ ਥਾਵਾਂ ਨੂੰ। ਉਹ ਵੀ ਜੇ ਗਾਂਹ ਅਗਲਾ ਬੰਦਾ ਮੰਨੂਗਾ ਵੀ ਮੇਰੇ ਵਾਹਣ 'ਚ ਕੱਢ ਦੇ, ਤੇ ਜੇ ਨਾ ਕੋਈ ਮੰਨਿਆ ਫਿਰ ਨਹੀਂ ਕੱਢਦੇ, ਫਿਰ ਨਹੀਂ ਕੱਢਦੇ।
ਫਿਰ ਨਹੀਂ ਕੱਢਦੇ, ਕੀ ਹੁਣ ਜਿਹੜੇ ਤੁਹਾਡੇ ਕਿਸਾਨ ਭਰਾ ਦੂਜੇ ਉਹ ਸਹਿਮਤੀ ਜਤਾਉਂਦੇ ਆ ਵੀ ਸਾਡੇ ਵਾਹਣ 'ਚ ਕੱਢ ਦਿਓ ਯਾਰ, ਕੋਈ ਗੱਲ ਨੀ ਜੇ ਤੁਹਾਡੀ ਫਸਲ ਬਾਜੇ?
ਜਿਹੜੇ ਬੰਦੇ ਦਾ ਅੱਜ ਵਾਹਣ ਵਿਹਲਾ ਹੋ ਗਿਆ ਉਹ ਤਾਂ ਕੋਈ ਨਹੀਂ ਸਹਿਮਤ ਵੀ ਮੇਰੇ ਵਾਹਣ 'ਚ ਕੱਢ ਦਿਓ, ਕਿਉਂ ਉਹਨਾਂ ਨੇ ਤਾਂ ਕੱਢਣਾ ਹੀ ਨਹੀਂ ਸੀ ਪਾਣੀ। ਫਿਰ ਨੀਵੇਂ ਵਾਹਣਾਂ ਨੂੰ ਕਈਆਂ ਬੰਦਿਆਂ ਨੇ ਕੱਢਿਆ ਵੀ ਹੈ, ਜਾਣ ਬੁੱਝ ਕੇ ਵੀ ਕੱਢਿਆ। ਇਸ ਗੱਲ ਨਾਲ ਵੀ ਇਕੱਲੇ ਆਪਾਂ ਕਹਿ ਦਈਏ ਵੀ ਜਾਣ ਕੇ ਕਈ ਬੰਦੇ ਕੱਢ ਵੀ ਗਏ ਪਾਣੀ ਇਹਦੇ ਵਿੱਚ। ਫਾਇਦਾ ਵੀ ਕਈਆਂ ਦੀ ਲਾਗ ਡਾਟ ਆਪਸ ਵੀ ਦੀ ਕੋਈ ਹੁੰਦੀ ਹੈ ਮਾੜੀ ਮੋਟੀ, ਉਹ ਬੰਦਾ ਦਾ ਯਾਰ ਨੀਵੇਂ ਥਾਂ ਨੂੰ ਜਾਣ ਦਿਓ ਪਾਣੀ। ਬਹੁਤ ਕੱਢਿਆ ਸਾਡੇ ਏਰੀਏ 'ਚ ਪਾਣੀ, ਪਾਸੋਂ ਕੱਢਣ ਨਾਲ ਹੀ ਆਇਆ ਪਾਣੀ। ਅੱਜ ਤੜਕੇ ਤੱਕ ਪਾਣੀ ਚੱਲੀ ਗਿਆ, ਮੀਂਹ ਪਰਸੋਂ ਬੰਦ ਹੋ ਗਿਆ। ਅੱਜ ਤੜਕੇ ਤੱਕ ਪਾਣੀ ਨਾ, ਤੜਕੇ ਅਸੀਂ ਆਪ ਖੁਦ ਬੰਦ ਕਰਿਆ ਉੱਥੋਂ ਰਾਹ, ਜਿੱਥੋਂ ਤੁਸੀਂ ਰਾਹ ਤੋਂ ਮੁੜੇ ਆ ਉਹ ਰਾਹ ਕਈਆਂ ਨੇ ਸਾਡਾ ਬੰਦ ਕਰਿਆ ਗਾ ਵੀ ਪਾਣੀ ਨਾ ਜਾਵੇ। ਉਹ ਬੰਦੇ ਦਾ ਵਾਹਣ ਖਾਲੀ ਅੱਜ, ਉਹ ਬੰਦਾ ਜਿਹੜੇ ਵਾਹਣ ਚੋਂ ਨਿਕਲ ਗਿਆ, ਉਹ ਮੋਟਰਾਂ ਮੋਟਰ ਚੱਲੀ ਜਾਂਦੀਆਂ, ਅੱਜ ਵੀ ਤੁਹਾਨੂੰ ਦਿਖਾ ਦਿੰਦੇ ਮੋਟਰਾਂ ਚੱਲੀਆਂ ਨੇ ਉੱਚੇ ਉੱਚੇ ਵਾਹਣਾਂ 'ਚ ਪਾਣੀ ਕੱਢਤਾ ਮੀਂਹ ਵੇਲੇ, ਆਹ ਮਾਰ ਪੈ ਗਈ, ਉਹਨਾਂ ਨੇ ਅੱਜ ਮੋਟਰਾਂ ਛੱਡ ਲਈਆਂ। ਇਹ ਸਰਕਾਰ ਨੂੰ ਚਾਹੀਦਾ ਵੀ ਜਿਵੇਂ ਹੁਣ ਮੋਟਰ ਲਾਈਟ ਹੀ ਨਾ ਛੱਡੇ, ਦਸ ਦਿਨ ਲਾਈਟ ਨਾ ਛੱਡੇ, ਆਪੇ ਜਿਹੜੇ ਨੇ ਕੱਢਿਆ ਪਾਣੀ ਉਹਨਾਂ ਦਾ ਤੇਲ ਵੀ ਮੱਚੇ ਬਰਾਬਰ, ਲਾਈਟ ਹੀ ਨਾ ਛੱਡੇ।
ਹੁਣ ਜਿਹੜਾ ਪਝੱਤਰ ਅੱਸੀ ਹਜ਼ਾਰ ਨੂੰ ਵਾਹਣ ਠੇਕੇ ਦੇ ਲੈ ਲਿਆ ਜੀ, ਠੇਕੇ ਦੇ ਲੈ ਕੇ ਹੁਣ ਕਿਸਾਨ ਮਤਲਬ ਕਰੂਗਾ ਕਿ ਨਾ ਤਾਂ ਫੱਕ ਵੀ ਦੁਬਾਰੇ ਲਾਉਣੀ ਹੈ, ਪਹਿਲੀ ਗੱਲ ਤਾਂ ਮਿਲ ਨਹੀਂ ਰਹੀ, ਫਿਰ ਸਾਨੂੰ ਕੋਈ ਬਾਣੀਆਂ ਨੂੰ ਰੇਹ ਸਪਰੇ ਨਹੀਂ ਦੇ, ਜਿਹੜੇ ਹੁਣ ਠੇਕੇ ਠੱਲੇ ਦੇ ਵਾਲੇ ਨੇ ਤਾਂ ਬਾਣੀਆਂ ਤੋਂ ਚੱਕ ਕੇ ਪੈਸਾ ਲੈਣਾ, ਉਹ ਤੋਂ ਬਾਅਦ ਸਾਨੂੰ ਬਾਣੀਆਂ ਦੇ ਹੱਥ ਖੜੇ, ਸਾਨੂੰ ਕੋਈ ਨਹੀਂ ਦਿੰਦੇ ਗੇ। ਬਹੁਤ ਸਾਡਾ ਔਖਾ ਬਹੁਤ ਹੈ ਜੀ, ਸਾਡਾ ਜੀਣਾ ਦੁੱਭਰ ਹੋ ਗਿਆ ਜੀ। ਸਰਕਾਰਾਂ ਸਾਨੂੰ ਲਾਰੇ ਲਾਈ ਜਾਂਦੀਆਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਫਿਰ ਲੋਕਾਂ ਦੇ ਧਰਨਾ ਲਾਉਂਦੇ ਆ ਸਰਕਾਰਾਂ, ਉੱਥੇ ਵੀ ਸਾਨੂੰ ਨਜਾਇਜ਼ ਨਜਾਇਜ਼ ਬਹੁਤ ਕੁਛ ਹੁੰਦਾ, ਸਾਡੇ ਕੁੱਟ ਕਟਾਪਾ ਚੜ੍ਹਦੇ ਆ। ਹੈਂ ਸਾਡੀ ਤਾਂ ਜੀ ਸਰਕਾਰ ਭਗਵੰਤ ਮਾਨ ਨੂੰ ਇਹੀ ਬੇਨਤੀ ਹੈ, ਸਾਡੇ ਐਮ ਐਲ ਏ ਹਲਕਾ ਭੁੱਚੋ ਨਥਾਣੇ ਦਾ ਮਾਸਟਰ ਜਗਸੀਰ ਸਿੰਘ, ਉਹ ਆ ਕੇ ਸਾਡੀ ਸਾਰ ਤਾਂ ਲਵੇ। ਸਾਡੀ ਕਿਸੇ ਨੇ ਇੱਥੇ ਬਾਤ ਹੀ ਨਹੀਂ ਪੁੱਛੀ, ਕੇਰਾਂ ਤਾਂ ਹੁਣ ਇੱਥੇ ਇੱਕ ਵਾਰੀ ਤਾਂ ਸਾਡਾ ਮੌਕਾ ਵੇਖਣ ਕਿ ਵਾਕਈ ਕਿਸਾਨਾਂ ਦਾ ਨੁਕਸਾਨ ਹੋਇਆ ਜਾਂ ਨਹੀਂ ਹੋਇਆ। ਕੇਰਾਂ ਸਾਡੇ ਦਰਸ਼ਨ ਦੇ ਕੋਈ ਡੀ ਸੀ, ਕੋਈ ਮੌਕੇ ਦੇ ਉੱਚ ਅਧਿਕਾਰੀ ਕੋਈ ਨਹੀਂ ਆ ਰਿਹਾ ਜੀ ਸਾਡੇ ਕੋਲ ਇੱਥੇ। ਸਾਡੀ ਤਾਂ ਬੇਨਤੀ ਹੈ ਜੀ ਸਰਕਾਰਾਂ ਨੂੰ।
ਅਜੇ ਤੱਕ ਨਾ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ, ਨਾ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ। ਪਹਿਲਾਂ ਵੀ ਗੱਲ ਕਰਕੇ ਹਟੇ ਆ। ਅੱਜ ਜਿਹੜਾ ਪਾਣੀ ਭਰਿਆ, ਕਿੰਨੇ ਦਿਨ ਹੋ ਗਏ ਪਾਣੀ ਭਰੇ ਨੂੰ?
ਇਹ ਭਰਿਆ ਜੀ ਸੋਮਵਾਰ ਦਾ।
ਸੋਮਵਾਰ ਦਾ ਭਰਿਆ,
ਸੋਮਵਾਰ ਨੂੰ ਮੀਂਹ ਪਿਆ, ਮੰਗਲਵਾਰ ਤੇ ਬੁੱਧਵਾਰ, ਅੱਜ ਬੁੱਧਵਾਰ ਨੂੰ ਅੱਜ ਤੜਕੇ ਤੱਕ ਪਾਣੀ ਆਈ ਗਿਆ। ਵੀ ਮੰਨ ਕੇ ਚੱਲ ਜਿਹੜਾ ਉੱਚੇ ਵਾਹਣਾਂ ਦਾ ਉਹ ਕੱਢੀ ਗਿਆ, ਅੱਜ ਤੜਕੇ ਬੰਦ ਕਰਿਆ ਅੱਠ ਵਜੇ।
ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ ਪਾਣੀ ਆਈ ਜਾਂਦੇ ਨੂੰ। ਜੇ ਮੰਨ ਕੇ ਚੱਲ ਇੱਥੇ ਮੀਂਹ ਦਾ ਇਕੱਲੇ ਦਾ ਪਾਣੀ ਹੁੰਦਾ, ਫਸਲ ਦਾ ਨੁਕਸਾਨ ਨਹੀਂ ਹੁੰਦਾ ਸੀਗਾ। ਜੇ ਪਾਸਿਓਂ ਨਾ ਆਉਂਦਾ, ਜੇ ਪਾਸਿਓਂ ਲੋਕ ਆਪਦਾ ਪਾਣੀ ਆਪ ਰੋਕ ਲੈਣ, ਫਿਰ ਇਹ ਫਸਲਾਂ ਬਚਣ ਦੇ ਚਾਂਸ ਸੀਗੇ। ਚੱਲ ਜੇ ਨਾ ਵੀ ਬਚਦੀਆਂ ਫਿਰ ਦੋ ਤਿੰਨ ਦਿਨਾਂ ਤੱਕ ਸੁੱਕ ਜਾਂਦਾ ਪਾਣੀ, ਅਗਲਾ ਨਵਾਂ ਕੋਈ ਹੇਠ ਉੱਤਾ ਕਰਕੇ ਅਗਲਾ ਨਵਾਂ ਝੋਨਾ ਲਾ ਲੈਂਦਾ। ਪਰ ਜਿਹੜਾ ਪਾਣੀ ਪਾਸਿਓਂ ਆਉਂਦਾ ਉਹਦੇ ਕਰਕੇ ਮਾਰੇ ਫਿਰ ਇਹ ਨੀਵੇਂ ਥਾਵਾਂ ਨੂੰ ਤਾਂ ਡਬਲ ਹੀ ਪਏਗੀ ਮੰਨ ਕੇ ਚੱਲ।
ਹੁਣ ਇਹਦੇ ਤੇ ਖਰਚਾ ਕਿੰਨਾ ਕੁ ਪਊਗਾ? ਜਿਵੇਂ ਪਨੀਰੀ ਵੀ ਲਾਉਣੀ ਹੈ, ਫਿਰ ਤੁਹਾਨੂੰ ਕੱਦੂ ਵੀ ਕਰਨਾ ਪਊ, ਵਾਹਣ ਮੰਡ ਹੋ ਗਿਆ ਹੋਊਗਾ।
ਕੁੱਲ ਕੁੱਲ ਮਿਲਾ ਕੇ ਜੀ ਤਿੰਨ ਹਜ਼ਾਰ ਦੇ ਪਨੀਰੀ ਪਊਗੀ ਜੇ ਆਪਾਂ ਮੁੱਲ ਲਈਏ ਤਾਂ, ਤੇ ਪੰਜ ਹਜ਼ਾਰ ਲੇਬਰ ਪੈ ਜੂ, ਅੱਠ ਉਹ ਪੈ ਗਿਆ, ਦੋ ਹਜ਼ਾਰ ਰੁਪਏ 'ਚ ਕਿੱਲਾ ਕੱਦੂ ਹੋਊਗਾ, ਦਸ ਹਜ਼ਾਰ ਰੁਪਏ ਤਾਂ ਇਹ ਪੈ ਗਿਆ। ਹਲੇ ਉੱਤੇ ਕੱਖਾਂ ਵਾਲੀ ਦਵਾਈ ਪਊਗਾ, ਹਜ਼ਾਰ ਰੁਪਏ ਦੀ ਉਹ ਪੈ ਜੂਗੀ, ਦਸ ਗਿਆਰਾਂ ਹਜ਼ਾਰ ਰੁਪਈਆ ਮੰਨ ਕੇ ਚੱਲ ਇਹ ਪੈ ਗਿਆ। ਬਾਕੀ ਵੀਹ ਦਿਨ ਪੰਦਰਾਂ ਦਿਨ ਝੋਨਾ ਜਿਹਦਾ ਮੇਰੇ ਨੂੰ ਉਹ ਝੋਨੇ ਨੂੰ ਇੱਕ ਮਹੀਨਾ ਤੇ ਅੱਠ ਦਿਨ ਹੋ ਗਏ ਲੱਗੇ ਨੂੰ, ਤੇ ਅੱਜ ਤੋਂ ਪੰਦਰਾਂ ਦਿਨ ਉਹਨੂੰ ਝੋਨਾ ਲੱਗੂਗਾ, ਦੋ ਮਹੀਨੇ ਲੇਟ ਹੋ ਗਿਆ ਝੋਨਾ, ਫਿਰ ਉਹਦਾ ਮੁਕਚਰ ਕਿਵੇਂ ਜਾਊ ਵੇਚਣ ਵੇਲੇ? ਛੱਬੀ ਝੋਨਾ ਲਾਉਣਾ ਪਊ, ਉਹ ਵੀ ਪਨੀਰੀ ਮੁੱਲ ਲੈ ਕੇ ਲਾਉਣਾ ਪਊਗਾ।
ਉਹ ਫਿਰ ਹੁਣ ਨਾ ਤਾਂ ਪਹਿਲੀ ਗੱਲ ਤਾਂ ਖਰਚਾ ਹੀ ਡਬਲ ਕਰਕੇ ਕੱਢਣਾ ਪਊਗਾ। ਕਿੱਥੇ ਤਾਂ ਉਹ ਅੱਜ ਬੂਟਾ ਮਾਰੀ ਬੈਠਾ ਸੀ ਤੇ ਕਿੱਥੇ ਉਹ ਹੁਣ ਦੁਬਾਰੇ ਲਾਵਾਂਗੇ। ਵੀ ਖਰਚਾ ਸਾਨੂੰ ਡਬਲ ਹੀ ਪੈ ਗਿਆ, ਮੰਨ ਕੇ ਚੱਲ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਇਸ ਹੁਣ ਨਵੀਂ ਫਸਲ ਬੀਜਣ ਤੇ ਸਾਨੂੰ ਲੱਗ ਜੂ, ਤੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਅਸੀਂ ਪਹਿਲਾਂ ਲਾਈ ਬੈਠੇ ਹਾਂ। ਉਹ ਵੀ ਜੇ ਪਾਣੀ ਸੁੱਕੂ ਤਾਂ ਫੇਰ ਹੀ ਲਾਵਾਂਗੇ, ਜੇ ਪਾਣੀ ਨਾ ਸੁੱਕਿਆ ਤਾਂ ਬਸ ਚੁੱਪ ਕਰ ਜਾਂਗੇ ਫਿਰ।
ਕਿਸਾਨ ਨੂੰ ਚਾਰੇ ਪਾਸੇ ਜੇ ਕਿ ਗੱਲ ਮਾਰਾਂ ਹੀ ਮਾਰਾਂ। ਜਦੋਂ ਤੁਸੀਂ ਹੁਣ ਝੋਨਾ ਲੈ ਕੇ ਜਾਂਦੇ ਆ, ਉਦੋਂ ਵੀ ਜਦੋਂ ਮੰਡੀਆਂ ਦੇ ਵਿੱਚ ਲੈ ਕੇ ਜਾਵਾਂਗੇ, ਉਦੋਂ ਮੁਲਾਜ਼ਮ ਕਹਿੰਦੇ ਆ ਜੀ ਇਹ ਮੁਕਚਰ ਆ ਗਿਆ, ਇਹ ਤੋਲਣਾ ਨਹੀਂ ਗਿਆ, ਉੱਥੇ ਵੀ ਖੱਜਲ ਖੁਆਰੀਆਂ ਹੁਣ ਤੁਹਾਨੂੰ ਫੇਰ ਹੋਣਗੀਆਂ।
ਉਹ ਕੱਲਾ ਮੁਲਾਜ਼ਮ ਕੀ, ਜਿਹੜੇ ਸੈਲਰ ਵਾਲੇ ਆ ਉਹ ਉਹਨਾਂ ਦੀਆਂ ਮਸ਼ੀਨਾਂ ਹੀ ਨਹੀਂ ਸਹੀ ਦੱਸ ਰਹੀਆਂ। ਜੇ ਮਗਚਰ ਝੋਨੇ ਦਾ ਸੋਲਾਂ ਗਾ ਤਾਂ ਉਹਨਾਂ ਦੇ ਮਸ਼ੀਨਾਂ ਅਠਾਰਾਂ ਅਠਾਰਾਂ ਉੱਨੀ ਉੱਨੀ ਦੱਸ ਕੇ ਤੇ ਦੋ ਦੋ ਕਿਲੋ ਕਾਟ ਲਈ ਜਾਂਦੇ ਆ। ਆੜ੍ਹਤੀਆ ਵੀ ਨਾਲ ਮਿਲਿਆ ਹੁੰਦਾ ਸੈਲਰ ਵਾਲੇ ਦੇ। ਇਹਦਾ ਗੱਲ ਕਰ ਵੀ ਜਿੱਥੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੇ ਪਾਣੀ ਦੇ ਤਾਂ ਛੱਡੋ ਤੁਸੀਂ, ਸਰਕਾਰ ਮੰਡੀਆਂ 'ਚ ਹੀ ਕਾਰਵਾਈ ਸੁਧਾਰ ਲਿਆ ਆਪਦੀ, ਉੱਥੇ ਸਹੀ ਹਦਾਇਤਾਂ ਦੇਣ ਵੀ ਇੰਸਪੈਕਟਰਾਂ ਨੂੰ ਵੀ ਤੁਸੀਂ ਸਹੀ ਝੋਨਾ ਜਿਹੜਾ ਮੁਕਚਰ ਉਹ ਤੋਲੋ ਤੇ ਜ਼ਿਮੀਂਦਾਰ ਆਪੇ ਸੁਕਾ ਕੇ ਲਿਜਾਣ। ਹੁਣ ਜ਼ਿਮੀਂਦਾਰ ਸੁੱਕਾ ਝੋਨਾ ਲਿਜਾਂਦੇ, ਉੱਥੇ ਮੁਕਚਰੀ ਵੀਹ ਕੱਢ ਦਿੰਦੇ ਆ। ਜੇ ਤੀਜੇ ਦਿਨ ਕਢਾਏਗਾ ਬਾਈ ਨਿਕਲਊ, ਚੌਥੇ ਦਿਨ ਪੱਚੀ ਨਿਕਲਊਗਾ। ਵੀ ਝੋਨਾ ਸੁੱਕਦਾ ਹੁੰਦਾ ਕਿ ਮੰਡੀ 'ਚ ਪਿਆ ਗਿੱਲਾ ਹੁੰਦਾ ਹੁੰਦਾ? ਸਭ ਰਲੀਆਂ ਜਿੰਨੀਆਂ ਪਾਰਟੀਆਂ ਸ਼ਾਰਟੀਆਂ ਸਭ ਇੱਕੋ ਵਾੜੀ ਦੇ ਬੱਚੇ ਆ ਇਹ, ਕੋਈ ਨਹੀਂ ਕੋਈ ਚੰਗਾ ਨਹੀਂ ਕੋਈ ਮਾੜਾ ਨਹੀਂ। ਆਪਾਂ ਇੱਕ ਪਾਰਟੀ ਨੂੰ ਚੰਗੀ ਕਹਿ ਦਈਏ, ਇੱਕ ਨੂੰ ਮਾੜੀ, ਸਾਰੀਆਂ ਇੱਕੋ ਚੀਜ਼ ਹੀ ਹੈ। ਬਾਈ ਤੂੰ ਪਹਿਲਾਂ ਜਿੰਨੇ ਨੁਕਸਾਨ ਹੋਇਆ ਪਹਿਲਾਂ, ਹੁਣ ਸਰਕਾਰ ਭਗਵੰਤ ਮਾਨ ਦੀ ਇਹ ਨਹੀਂ ਆਇਆ। ਪਹਿਲਾਂ ਵਾਲੀਆਂ ਕਿਹੜਾ ਇੱਥੇ ਆਉਂਦੀਆਂ ਸੀਗੀਆਂ? ਪਹਿਲਾਂ ਵਾਲੀ ਵੀ ਕੋਈ ਸਰਕਾਰ ਨਹੀਂ, ਨਾ ਕਾਂਗਰਸ ਆਈ ਨਾ ਅਕਾਲੀ ਆਈ, ਨਾ ਹੀ ਕਿਸੇ ਨੇ ਮੁਆਵਜ਼ਾ ਦਿੱਤਾ। ਤੇ ਪਾਣੀ ਦਾ ਮੈਨੂੰ ਤਾਂ ਮਿਲਿਆ ਨਹੀਂ ਹਲੇ ਤੱਕ, ਬਹੁਤ ਵਾਰੀ ਫਸਲ ਮਰ ਗਈ ਮੇਰੀ। ਵੀ ਪਾਣੀ ਦਾ ਮੁਆਵਜ਼ਾ ਸਾਨੂੰ ਕੱਖ ਨਹੀਂ ਮਿਲਿਆ ਇੱਥੇ, ਨਾ ਕਿਤੇ।
ਕੱਖ ਨਹੀਂ ਮਿਲਿਆ
ਬਹੁਤ ਵਾਰੀ ਫਸਲ ਮਰੀ, ਇੱਕ ਵਾਰੀ ਨਹੀਂ ਮਰੀ। ਜੇ ਆਪਾਂ ਆਖੀਏ ਵੀ ਐਤਕੀ ਮਰ ਗਈ ਵੀ ਮੈਨੂੰ ਲੱਗਦਾ ਮੇਰਾ ਇਕਹੱਤਰ ਦਾ ਜਨਮ ਹੀ ਆ ਤੇ ਅਠਾਸੀ ਚ ਮੈਨੂੰ ਸੁਰਤ ਆ ਪੂਰੀ, ਅਠਾਸੀ ਸਾਡਾ ਨਰਮਾ ਮਰਿਆ ਸੀ ਇੱਥੇ ਪਹਿਲੀ ਵਾਰ। ਤੇ ਉਦੋਂ ਬਾਅਦ ਤਾਂ ਪਤਾ ਨਹੀਂ ਕਿੰਨੇ ਘਰ ਗਿਣਤੀ ਨਹੀਂ ਵੀ ਹੁਣ ਗਿਣੀਏ ਵੀ ਆ, ਤਿੰਨ ਵਾਰੀ ਤਾਂ ਹੋਣੀ ਆ ਲਗਾਤਾਰ, ਇੱਕ ਬਾਈ ਚ ਤੇ ਇੱਕ ਉੱਨੀ ਚ। ਉੱਨੀ ਚ ਵੀ ਅਸੀਂ ਪਾਣੀ ਪੱਖਿਆਂ ਨਾਲ ਕੱਢ ਕੱਢ ਕੇ ਤੇ ਸ਼ਾਹਕੋਟ ਤੋਂ ਪਨੀਰੀ ਲਿਆ ਕੇ ਅਸੀਂ ਝੋਨਾ ਲਾਇਆ ਸੀਗਾ ਪੰਦਰਾਂ ਸੌ ਨੌ। ਸ਼ਾਹਕੋਟ ਤੋਂ ਉੱਥੋਂ ਹਜ਼ਾਰ ਰੁਪਏ ਮਰਲਾ ਸਾਨੂੰ ਪਨੀਰੀ ਮਿਲੀ ਸੀ, ਤਿੰਨ ਸੌ ਪਟਾਈ ਵਾਲੇ ਨੂੰ ਦਿੱਤਾ ਤੇ ਚਾਰ ਹਜ਼ਾਰ ਅਸੀਂ ਗੱਡੀ ਵਾਲੇ ਨੂੰ ਦਿੰਦੇ ਹੁੰਦੇ ਸੀਗੇ। ਉਹਦੇ ਸਾਡੇ ਬਰਾਬਰ ਹੀ ਕਰੇ ਪੈਸੇ ਉਹਨੇ, ਬਸ ਇੱਕ ਐਂ ਹੋ ਗਿਆ ਵੀ ਫਸਲ ਵਾਹਣ ਨਹੀਂ ਵਿਹਲਾ ਤੇ ਝੋਨਾ ਸੀ ਲਾਤਾ।
ਕੋਈ ਸਰਕਾਰਾਂ ਸਾਰੀਆਂ ਇੱਕੋ ਜਿਹੀਆਂ, ਤੁਸੀਂ ਆਖਿਆ ਵੀ ਪਹਿਲਾਂ ਅਕਾਲੀ ਵੀ ਆ ਗਏ, ਕਾਂਗਰਸ ਵੀ ਆ ਗਏ, ਆਪ ਵਾਲੇ ਵੀ ਆ ਗਏ,
ਇਹ ਵੀ ਆ ਗਏ, ਆਪ ਵਾਲੇ ਵੀ ਆ ਗਏ। ਕੋਈ ਅਗਲਾ ਕਹਿੰਦਾ ਵੀ ਯਾਰ ਫਲਾਨੀ ਚੰਗੀ ਆ, ਫਲਾਨਿਆਂ ਨੇ ਮੋਟਰਾਂ ਦੇ ਦਿੱਤੀਆਂ, ਇਹਨੇ ਬਿਜਲੀ ਦੇਤੀ। ਗੱਲ ਤਾਂ ਇੱਥੋਂ ਜਦੋਂ ਬਿਜਲੀ ਕੀ ਕਰੂਗੀ, ਬਿਜਲੀ ਚੌਵੀ ਘੰਟੇ ਚੱਲੀ ਜਾਂਦੀ, ਜਦੋਂ ਮਾਰ ਹੀ ਪੈ ਗਈ ਅਸੀਂ ਬਿਜਲੀ ਤੋਂ ਹੀ ਕਰਾਉਣਾ। ਜੇ ਮੋਟਰਾਂ ਦਿੱਤੀਆਂ, ਮੋਟਰਾਂ ਦਿੱਤੀਆਂ, ਗੱਲ ਤਾਂ ਫਿਰ ਇਹਦੀ ਆ ਜਿੱਥੇ ਮਾਰ ਪੈਂਦੀ ਉਹਨੂੰ ਵੀ ਰੋਕੋ ਨਾ, ਵੀ ਕੋਈ ਪ੍ਰਬੰਧ ਕਰੋ ਵੀ ਹੁਣ ਲਾਈਟ ਹੁਣ ਚੱਲੀ ਜਾਂਦੀ ਹੈ ਮੋਟਰਾਂ ਵਾਲੀ ਤੇ ਕਿੱਥੇ ਡੁੱਬੇ ਪਏ ਉੱਚੇ ਵਾਲੇ ਮੋਟਰਾਂ ਛੱਡ ਕੇ ਫੇਰ ਇੱਧਰ ਨੀਵੇਂ ਨੂੰ ਆਊ, ਉਹ ਫੇਰ ਇੱਧਰ ਹੀ ਪਾਣੀ, ਉਹ ਜਦੋਂ ਉੱਚੇ ਵਾਲੇ ਨੇ ਬਾਣ ਭਰ ਲਿਆ ਉਹਦਾ ਆਟੋਮੈਟਿਕ ਹੀ ਆਉਣਾਗਾ, ਉਹ ਤਾਂ ਆਪਾਂ ਨੂੰ ਵੀ ਦੱਸੀ ਜਾਂਦਾਗਾ।
ਨਹੀਂ, ਉਹਨਾਂ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਵੀ ਜਿਹੜੇ ਇਹ ਨੀਵੇਂ ਵਾਹਣ ਵਾਲੇ ਆ, ਇਹ ਵੀ ਸਾਡੇ ਕਿਸਾਨ ਛੋਟੇ ਭਰਾ ਯਾਰ, ਇਹਨਾਂ ਦੀ ਫਸਲ ਡੁੱਬੂ, ਇਹਨਾਂ ਨੇ ਵੀ ਮਹਿੰਗੇ ਭਾਅ ਦੇ ਜਿਹੜੇ ਠੇਕੇ ਭਰੇ ਮਹਿੰਗੇ ਭਾਅ ਦੇ ਬੀਜ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਕੁਛ।
ਫਿਰ ਹੁਣ ਜਿਹੜਾ ਜ਼ਿਮੀਂਦਾਰ ਹੁੰਦਾ ਨਾ, ਉਹ ਜ਼ਿਮੀਂਦਾਰ ਤੇ ਰਾਜੀ ਨਹੀਂ ਹੁੰਦਾ ਜੀ, ਆਪਾਂ ਸਹੀ ਗੱਲ ਕਹਿੰਦੇ ਆ। ਜਿਹੜਾ ਗਵਾਂਢੀ ਗਵਾਂਢੀ ਤੇ ਨਹੀਂ ਰਾਜੀ ਹੁੰਦਾ, ਜੇ ਕੋਈ ਚਾਰ ਮਣ ਦਾਣੇ ਕਰਦਾ ਦੂਜਾ ਉਹਦੇ ਪੈਰ ਹੀ ਖਿੱਚੂਗਾ। ਅਗਲਾ ਦਾ ਯਾਰ ਇਹਦੇ ਦਾਣੇ ਕਿਉਂ ਹੁੰਦਾ, ਇਹਦੇ ਮਾਰੋ ਪਹਿਲਾਂ ਆਪਾਂ। ਉਹ ਐ ਨਹੀਂ ਸੋਚਦਾ ਜੇ ਅੱਜ ਇਹਦੇ ਮਾਰਦੇ ਕੱਲ ਨੂੰ ਆਪਣੇ ਵੀ ਕੋਈ ਮਾਰੂਗਾ।
ਵੀ ਆਹ ਨਹੀਂ ਸੋਚ ਸਾਡੇ ਜ਼ਿਮੀਂਦਾਰਾਂ 'ਚ ਇਹੀ ਘਾਟ ਆ ਵੀ ਇੱਕ ਦੂਜੇ ਦਾ ਵਿਰੋਧ ਕਰਦੇ ਆ, ਸਕ ਭਾਈ ਦਾ ਭਾਈ ਵਿਰੋਧ ਕਰੀ ਜਾਂਦਾ, ਦੂਜੇ ਨੇ ਤਾਂ ਕਰਨਾ ਹੀ ਕਰਨਾ। ਵੀ ਆਏ ਆ ਵੀ ਜੇ ਸਾਰੇ ਸਾਥ ਦੇਣ ਤਾਂ ਪਾਣੀ ਪਹੁੰਚਦਾ ਹੀ ਨਹੀਂ ਇੰਨਾ ਇੰਨਾ। ਵੀ ਜੇ ਉੱਚੇ ਵਾਲੇ ਰੋਕਣ ਉਹ ਫੇਰ, ਤੇ ਜੇ ਉੱਚੇ ਵਾਲਾ ਰੋਕਦਾ ਨਹੀਂ ਫਿਰ ਨੀਵੇਂ ਵਾਲੇ ਥਾਂ ਤਾਂ ਆਟੋਮੈਟਿਕ ਹੀ ਜਾਊਗਾ।
ਹੁਣ ਜਿਵੇਂ ਇੱਥੇ ਪਾਣੀ ਦੀ ਮਾਰ ਪੈ ਗਈ, ਇੱਥੇ ਕੋਈ ਪ੍ਰਸ਼ਾਸਨ ਆਵੇ, ਕੋਈ ਉੱਚ ਅਧਿਕਾਰੀ ਆਉਣ, ਸਾਡੇ ਕੋਈ ਜਿਵੇਂ ਤਾਂ ਵਾਲੇ ਉੱਚੇ ਵਾਹਣਾਂ ਵਾਲੇ ਸਾਡੇ ਨੀਵੇਂ ਛੱਡੀ ਜਾਂਦੇ ਆ, ਸਾਡੇ ਕੋਈ ਉੱਥੇ ਪੁਲਿਸ ਪ੍ਰਸ਼ਾਸਨ ਡਿਪਾਰਟਮੈਂਟ ਆਵੇ, ਸਾਡਾ ਇੱਥੇ ਪਾਣੀ ਰੋਕਿਆ ਜਾਵੇ, ਸਾਡੀ ਬਚਤ ਹੋ ਜੇ। ਅਸੀਂ ਪਝੱਤਰ ਅੱਸੀ ਹਜ਼ਾਰ ਠੇਕਾ ਭਰੀ ਬੈਠੇ ਆ ਤੇ ਸਾਡਾ ਉਹ ਖੂਹ ਖਾਤੇ ਆ, ਸਾਡੇ ਤਾਂ ਹੁਣ ਜਿਉਣਾ ਦੁੱਭਰ ਹੋਇਆ ਪਿਆ ਜੀ। ਸਾਨੂੰ ਤਾਂ ਸਰਕਾਰ ਮੂਹਰੇ ਇਹੀ ਬੇਨਤੀ ਹੈ, ਡੀ ਸੀ ਸਾਹਿਬ ਨੂੰ, ਐਮ ਐਲ ਏ ਨੂੰ, ਪੁੱਛੋ ਹਲਕੇ ਨੂੰ, ਭਗਵੰਤ ਮਾਨ ਨੂੰ, ਵੀ ਸਾਨੂੰ ਕੋਈ ਮੁਆਵਜ਼ਾ ਦੇਵੇ, ਸਾਨੂੰ ਕੋਈ ਬਣਦੇ ਦਾ ਕੁਛ ਨਾ ਕੁਛ ਸਾਨੂੰ ਬਣਦਾ ਹੱਕ ਦੇਵੇ, ਸਾਡੀ ਫਸਲ ਦੀ ਭਰਪਾਈ। ਹੁਣ ਮੇਰੀ ਤਿੰਨ ਕਿੱਲੇ ਮੱਕੀ ਮਰ ਗਈ, ਪਕਾਈ ਵੀ ਰੱਖੀ ਹੈ, ਮੈਂ ਬਹੁਤ ਦੁਖੀ ਹਾਂ ਜੀ। ਮੇਰਾ ਤਾਂ ਇਸੇ ਤੇ ਗੁਜ਼ਾਰਾ ਸੀ, ਨਾਲੇ ਪਸ਼ੂਆਂ ਨੂੰ ਨਾ ਕਦਾ ਮਗਰੋਂ ਪਾਉਂਦਾ ਜੀ, ਚਾਰ ਪਸ਼ੂ ਰੱਖੇ ਸੀ ਜੀ ਕੋਲੇ, ਬਹੁਤ ਔਖੇ ਆ ਜੀ, ਸਾਡਾ ਜਿਉਣਾ ਦੁੱਭਰ ਹੋਇਆ ਪਿਆ। ਸਰਕਾਰ ਨੂੰ ਫਰਜ਼ ਬਣਦਾ ਸਾਡੀ ਸਾਰ ਲਵੇ, ਡੀ ਸੀ ਸਾਹਿਬ ਆਉਣ ਸਾਰੇ ਕਿ ਸਾਡੇ ਮੌਕਾ ਵੇਖਣ, ਸਾਡੇ ਕੋਲ ਕੋਈ ਗੇੜੇ ਨਹੀਂ ਮਾਰਦਾ ਜੀ। ਇਹ ਤੁਹਾਡੇ ਤੁਹਾਡੇ ਰਾਹੀਂ ਵੀ ਤੁਹਾਡੇ ਜਰੀਏ ਵੀ ਸਾਡੀ ਬੇਨਤੀ ਹੈ ਵੀ ਸਾਡੀ ਕੋਈ ਗੱਲ ਤਾਂ ਤੱਕ ਉੱਪਰ ਦੀ ਹੋਵੇ, ਸਾਨੂੰ ਸਾਡਾ ਕੋਈ ਮੁਆਵਜ਼ਾ, ਸਾਡਾ ਸਾਨੂੰ ਕੋਈ ਹੱਕ ਸਾਡੇ ਮਿਲਣ ਤਾਂ ਸਾਡਾ ਕੋਈ ਸੁਧਾਰ ਹੋਵੇ।
ਇੱਥੇ ਜ਼ਿਲ੍ਹਾ ਬਠਿੰਡਾ ਦੇ ਸਾਡੇ ਮਾਣਯੋਗ ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ ਅਸੀਂ ਆਪਦੇ ਜਰੀਏ ਕਿ ਇੱਥੇ ਜਿਹੜੇ ਵੀ ਅਧਿਕਾਰੀ ਆ, ਪਟਵਾਰੀ ਆ, ਕਾਨੂੰਗੋ ਆ, ਤਹਿਸੀਲਦਾਰ ਆ, ਐਸਡੀਐਮ ਆ, ਉਹ ਮੌਕੇ ਤੇ ਪਹੁੰਚਣ, ਜੋ ਗਰਦੌਰੀ ਕਰਨ, ਇਹਨਾਂ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰੀ ਜਾਵੇ, ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਅੱਜ ਰੋ ਰਹੇ ਆ, ਕੁਰਲਾ ਰਹੇ ਆ, ਮਹਿੰਗੇ ਭਾਅ ਦੇ ਬੀਜ ਪਾਏ ਆ, ਮਹਿੰਗੇ ਭਾਅ ਦੇ ਅਸੀਂ ਠੇਕੇ ਭਰੀ ਬੈਠੇ ਆ, ਪਰ ਇਹ ਕਿਸਾਨਾਂ ਤਾਂ ਦੀ ਜਿਹੜੀ ਜ਼ਿੰਦਗੀ ਨਿਰਭਰ ਆ ਇਹ ਸਾਰੀ ਫਸਲ ਤੇ ਹੀ ਹੈ। ਫਸਲ ਦੇ ਨਾਲ ਹੀ ਇਹ ਜੁੜੇ ਹੋਏ ਆ, ਵਿਆਹ ਕਰਨੇ ਗੁੱਡੀਆਂ ਦੇ, ਮਕਾਨ ਪਾਉਣੇ ਆ, ਆੜ੍ਹਤੀਏ ਤੋਂ ਪੈਸੇ ਚੱਕਣੇ ਆ। ਜੇਕਰ ਫਸਲ ਹੋਊ ਤਾਂ ਆੜ੍ਹਤੀਆ ਫੇਰ ਹੀ ਪੈਸੇ ਦੇਊਗਾ, ਅੱਗੋਂ ਆੜ੍ਹਤੀਏ ਵੀ ਅੱਖਾਂ ਕੱਢੂਗਾ, ਭਾਈ ਤੇਰੀ ਫਸਲ ਤਾਂ ਮਰ ਗਈ, ਮੈਂ ਤੈਨੂੰ ਅੱਗੇ ਕੀ ਦੇ ਦਾਂ। ਆੜ੍ਹਤੀਏ ਵੀ ਅੱਖਾਂ ਕੱਢੂਗਾ, ਤੁਸੀਂ ਜਾਣਦੇ ਜਦੋਂ ਲੈਣ ਦੇਣ ਦੇਣ।
ਇਹ ਤਾਂ ਹੈ ਬਾਈ, ਆੜ੍ਹਤੀਆ ਦਾ ਕਹਿਣਾ ਪਤਾ ਹੀ ਆ ਤੁਹਾਨੂੰ ਹਨਾ, ਹੁਣ ਤਾਂ ਉਹਦਾ ਪਤਾ ਲੱਗ ਹੀ ਜਾਣਾ ਵੀ ਹੁਣ ਫਸਲ ਹੋਣੀ ਨਹੀਂ, ਆਪਾਂ ਕੀ ਦੇਈਏ ਇਹਨਾਂ ਨੂੰ।
ਹੂੰ
ਪਹਿਲਾਂ ਜਿਹੜਾ ਠੇਕਾ ਸੀ ਉਹਨਾਂ ਨੇ ਭਰਾਤਾ, ਉਸ ਤੋਂ ਬਾਅਦ ਹੁਣ ਉਹਨਾਂ ਨੂੰ ਆਸ ਉਮੀਦ ਹੈ ਨਹੀਂ ਵੀ ਹੁਣ ਪੈਸੇ ਮੰਗਣਗੇ, ਹੁਣ ਤਾਂ ਸਾਨੂੰ ਗੁੜ ਚਾਹ ਨੂੰ ਮਿੱਠੇ ਤੋਂ ਵੀ ਜਵਾਬ ਦੇਣਗੇ। ਸਾਡਾ ਬਹੁਤ ਔਖਾ ਜੀ ਹੁਣ ਪਾਣੀ ਦਾ ਕੀ ਕਰਨਾ। ਪਹਿਲਾਂ ਠੇਕਾ ਭਰਿਆ, ਫਿਰ ਸਾਨੂੰ ਬੀਜ ਘੋੜਾ ਦਿੱਤਾ, ਸਾਨੂੰ ਭਾਈਆਂ ਨੂੰ ਪੈਸੇ ਦਿੱਤੇ, ਉਸ ਤੋਂ ਬਾਅਦ ਹੁਣ ਤਾਂ ਸਾਨੂੰ ਉਸ ਤੋਂ ਬਾਅਦ ਵੀ ਕੁਛ ਨਹੀਂ ਦੇ ਰਹੇ ਜੀ।
ਆੜ੍ਹਤੀਏ ਦੀ ਵੀ ਮਜਬੂਰੀ ਹੈ, ਵੇਖੋ ਆੜ੍ਹਤੀਏ ਤਾਂ ਤੁਹਾਨੂੰ ਪਹਿਲਾਂ ਠੇਕਾ ਭਰਨ ਨੂੰ ਵੀ ਦੇਤੇ ਕੁਛ ਵੀ, ਭਾਈ ਤੂੰ ਅੱਧਾ ਠੇਕਾ ਭਰ, ਆੜ੍ਹਤੀਏ ਨੂੰ ਵੀ ਚੱਲ ਹੁੰਦਾ ਵੀ ਮੈਨੂੰ ਮਾੜੇ ਮੋਟੇ
ਵਾਸਤੇ ਵੀ ਦੇਤੇ ਉਹਨਾਂ ਨੇ, ਲੈ ਭਾਈ ਝੋਨਾ ਲਾ ਲਓ। ਇਹ ਤੋਂ ਬਾਅਦ ਹੁਣ ਕੀ ਦੇਣਗੇ? ਉਹਨਾਂ ਨੂੰ ਪਤਾ ਵੀ ਨਾ ਤਾਂ ਝੋਨਾ ਹੋਣਾ, ਪੰਦਰਾਂ ਵੀਹ ਦਿਨ ਤਾਂ ਹਜੇ ਮਤਲਬ ਪਾਣੀ ਨਹੀਂ ਸੁੱਕਦਾ ਜੀ ਸਾਡੇ, ਵੀਹ ਪੱਚੀ ਦਿਨ। ਉਸ ਤੋਂ ਬਾਅਦ ਤਾਂ ਸਾਡਾ ਕੋਈ ਮੁਸ਼ਕਲ ਆ ਜੀ, ਨਾ ਸਾਨੂੰ ਕੋਈ ਇੱਥੇ ਫੱਕ ਮਿਲਣੀ ਹੈ, ਨਾ ਸਾਨੂੰ ਕੋਈ ਥਾਂ ਲਾਉਣ ਨੂੰ ਹੈ, ਬਹੁਤ ਔਖਾ ਹੈ, ਸਾਡੇ ਕੋਲ ਵੀਹ ਘੋੜਾ ਨਹੀਂ ਮਿਲਣਾ ਜੀ। ਸਾਡੀ ਤਾਂ ਬੇਨਤੀ ਹੈ ਸਰਕਾਰ ਨੂੰ, ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ ਜੀ।
ਵੀ ਇਹ ਸਾਰਾ ਨੀਵਾਂ ਹੈ, ਮਾਰ ਪੈਂਦੀ ਹੈ ਪਾਣੀ ਦੀ ਇੱਥੇ ਹਰ ਸਾਲ ਹੀ, ਠੀਕ ਹੈ। ਇੱਥੇ ਸਾਡੀ ਇਹ ਤੋਂ ਪਹਿਲਾਂ ਦੋ ਸਾਲ ਹੋ ਗਏ, ਉਦੋਂ ਪਹਿਲਾਂ ਸਰਕਾਰ ਨੇ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ, ਠੀਕ ਹੈ। ਆਹ ਮੁੰਡਿਆਂ ਕੋਲੇ ਵਾਹਣ ਅੱਸੀ ਹਜ਼ਾਰ ਰੁਪਏ ਨੂੰ ਠੇਕੇ ਤੇ ਹੈ, ਮਿਸਤਰੀਆਂ ਦੇ ਮੁੰਡਿਆਂ ਕੋਲੇ। ਤੇ ਇੱਥੇ ਬਾਈ ਜੀ ਹੁਣ ਤੁਸੀਂ ਐ ਮੰਨੋ ਵੀ ਵੀਹ ਪੱਚੀ ਦਿਨ ਤਾਂ ਇਹ ਪਾਣੀ ਸੁੱਕਦਾ ਨਹੀਂ, ਤੇ ਉਦੋਂ ਬਾਅਦ ਦੱਸੋ ਵੀ ਤੁਸੀਂ ਕਿਹੜੀ ਵੈਰਾਈਟੀ ਲਾਵਾਂਗੇ ਇੱਥੇ ਅਸੀਂ?
ਤਿੰਨ ਫੁੱਟ ਦੀ ਗੱਲ ਆ ਕਿ ਤਿੰਨ ਫੁੱਟ ਬਾਪੂ ਅੱਗੇ।
ਤਿੰਨ ਫੁੱਟ ਤਾਂ ਬਾਈ ਜੀ ਉੱਤੇ ਪਾਣੀ ਹੈ ਇਹਦੇ 'ਚ, ਘੱਟ ਪਾਣੀ ਨਹੀਂ ਤਿੰਨ ਫੁੱਟ ਤੋਂ। ਮਗਰ ਸਾਰੇ ਵਾਹਣ ਉੱਚੇ ਆ, ਇਹ ਝੋਕ ਆ ਬਾਈ ਜੀ। ਇਹ ਘੱਟੋ ਘੱਟ ਤੀਹ ਪੈਂਤੀ ਕਿੱਲੇ ਵਾਹਣ ਝੋਕ ਆ ਸਾਰਾ ਇਹ। ਇੱਥੇ ਹਰ ਸਾਲ ਹੀ ਫਸਲ ਮਰਦੀ ਹੈ ਬਾਈ। ਠੀਕ ਹੈ, ਪ੍ਰਸ਼ਾਸਨ ਨਾ ਤਾਂ ਕੋਈ ਸਾਡੀ ਪ੍ਰਸ਼ਾਸਨ ਗੱਲ ਸੁਣਦਾ, ਜਿਹੜੇ ਪਿੱਛੇ ਉੱਚੇ ਵਾਹਣ ਵਾਲੇ ਆ, ਕੋਈ ਰਾਤ ਨੂੰ ਬਈ ਸਾਰੇ ਸੌਂ ਜਾਂਦੇ ਹੈਗੇ। ਜੋ ਉਹਨਾਂ ਦਾ ਮਨ 'ਚ ਪਾਣੀ ਖੜਦੇ ਨੇ, ਉਹਦਾ ਫੱਟੀਆਂ ਕੱਢਦੇ ਸਾਰੇ। ਘੱਟੋ ਘੱਟ ਇੱਥੇ ਦੋ ਸੌ ਏਕੜ ਦਾ ਪਾਣੀ ਬਾਈ ਜੀ ਇੱਥੇ ਆ ਕੇ ਰੁਕਦਾ, ਦੋ ਢਾਈ ਸੌ ਏਕੜ ਦਾ ਚਾਰੇ ਪਾਸਿਓਂ ਆ ਕੇ ਇੱਥੇ ਮਾਰ ਪੈਂਦੀ ਆ ਕਿ ਇਸ ਇਹਨਾਂ ਵਾਹਣਾਂ 'ਚ। ਠੀਕ ਹੈ, ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ, ਸੀਐਮ ਸਾਹਿਬ ਅੱਗੇ ਬੇਨਤੀ ਹੈ ਵੀ ਸਾਨੂੰ ਕੋਈ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਠੀਕ ਹੈ, ਇਹ ਤੋਂ ਪਹਿਲਾਂ ਵੀ ਅਸੀਂ ਇਹਦੇ ਤੇ ਕਿੱਲੇ ਦਾ ਦਸ ਬਾਰਾਂ ਬਾਰਾਂ ਹਜ਼ਾਰ ਰੁਪਈਆ ਖਰਚਾ ਕਰੀ ਬੈਠੇ ਹਾਂ ਝੋਨੇ ਤੇ, ਜਿਹੜਾ ਹੁਣ ਝੋਨਾ ਮਰ ਗਿਆ। ਠੀਕ ਆ, ਉਧਰ ਸਾਹਮਣੇ ਮੱਕੀ ਖੜੀ ਆ, ਤੁਹਾਨੂੰ ਦਿਖੀ ਜਾਂਦੀ ਆ, ਉਹ ਵੀ ਉਹ ਉਹ ਵੀ ਨਾ ਤਾਂ ਵੱਢਣ ਯੋਗ ਰਹਿਣੀ ਆ ਹੁਣ, ਉਹ ਪਾਣੀ ਸੁੱਕੇ ਤੇ ਵੱਢੀ ਜੋ ਬਈ ਜੀ ਉਹ। ਠੀਕ ਹੈ, ਉਹ ਮੱਕੀ ਤੇ ਤੋਂ ਪਹਿਲਾਂ ਕਿਸਾਨ ਦਾ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਖਰਚਾ ਆ ਗਿਆ ਤੇ ਸੱਤਰ ਹਜ਼ਾਰ ਨੂੰ ਉਹਦੇ ਕੋਲ ਬਾਣ ਠੇਕੇ ਤੇ।
ਜਿਵੇਂ ਤੁਹਾਡੇ ਇੱਥੇ ਖੂਹ ਆ, ਅ, ਮੱਛੀ ਮੋਟਰਾਂ ਹੁੰਦੀਆਂ ਵਿੱਚ ਰੱਖੀਆਂ, ਉਹ ਨਹੀਂ ਪਾਣੀ ਖਿੱਚਦੀਆਂ? ਉਹ ਛੱਡਣ ਦੀ ਕੋਸ਼ਿਸ਼ ਨਹੀਂ ਕਰੀ?
ਮੱਛੀ ਮੋਟਰਾਂ ਬਾਈ ਜੀ ਕੈਵਟੀਆਂ ਪਾਣੀ ਖਿੱਚਦੀਆਂ।
ਅੱਛਾ, ਮੱਛੀ ਮੋਟਰ ਨਹੀਂ ਖਿੱਚਦੀ, ਕੈਪਟਨ ਖਿੱਚ ਲੈਂਦੀ।
ਕੈਵਟੀਆਂ ਜਿਨ੍ਹਾਂ ਦੇ ਬਣੀਆਂ ਉਹ ਪਾਣੀ ਖਿੱਚਦੀਆਂ। ਇੱਥੇ ਸਾਡੇ ਫਿਲਟਰ ਆ ਬਾਈ ਜੀ ਸਾਰੇ।
ਫਿਲਟਰ ਆ, ਉਹ ਤਾਂ ਬੰਦ ਹੋ ਜਾਣਗੇ ਫਿਰ।
ਹਾਂ, ਫਿਲਟਰ ਬੰਦ ਹੋ ਜਾਂਦੇ ਆ, ਨਾ ਤਾਂ ਉਹ ਛੱਡ ਸਕਦੇ ਆ। ਠੀਕ ਹੈ, ਜੇ ਤਾਂ ਕੈਵਟੀ ਹੋਵੇ ਬਾਈ ਜੀ, ਕੈਵਟੀ ਦਾ ਪਾਣੀ ਖਿੱਚ ਲੈਂਦੀ ਹੈ।
ਕੈਪਟੀ ਪੀ ਲੈਂਦੇ ਆ, ਫਿਲਟਰ ਵਾਲ ਨਹੀਂ ਜਾਂਦਾ।
ਫਿਲਟਰ ਆ ਵੀਰੇ, ਹੁਣ ਫਿਲਟਰ ਦਾ ਆਪਾਂ ਨੂੰ ਵੀ ਪਤਾ ਹੈ, ਛੱਡਾਂਗੇ ਪਾਣੀ ਉਹਦੇ ਚ
ਉਹ ਬੰਦ ਹੋ ਜੂਗਾ ਬੋਰ, ਹਨਾ, ਬੋਰ ਬੰਦ ਹੋ ਜੂਗਾ।
ਹਾਂ, ਆਹ ਦੇਖ ਲਓ ਭਰਾ ਜੀ, ਆਹ ਕਿਸਾਨ ਵਿੱਚ ਬੜੇ ਖੜੇ ਆ, ਤਿੰਨ ਤਿੰਨ ਦੇ ਫੁੱਟ ਦੇ ਕਰੀਬ ਪਾਣੀ ਆ ਬਾਈ ਜੀ। ਇਹ ਸੁੱਕੂਗਾ ਦੱਸੋ ਕਿਹੜੇ ਹਿਸਾਬ ਨਾਲ? ਨਾ ਤਾਂ ਕੋਈ ਸੁੱਕਣ ਦੀ ਆਸ ਉਮੀਦ ਹੈ। ਠੀਕ ਹੈ, ਵੀ ਸਾਡੀ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਮੌਸਮ ਇਹਦਾ ਰੱਬ ਦਾ ਤਾਂ ਇਹ ਪਤਾ ਹੀ ਨਹੀਂ ਕੋਈ ਵੀ ਕਦੋਂ ਮੀਂਹ ਹੋਰ ਵੀ ਆ ਗਿਆ। ਤੇ ਇਦੋਂ ਸਾਡੇ ਤਾਂ ਜਿੱਥੇ ਆਪਾਂ ਖੜੇ ਆਂ, ਠੀਕ ਹੈ ਜੀ, ਇਦੋਂ ਪਾਣੀ ਉੱਤੋਂ ਟੱਪ ਜਾਂਦਾ ਇੱਥੇ। ਵੀ ਸਾਡੇ ਨਾਲ ਹਰ ਸਾਲ ਇਹੀ ਹੁੰਦਾ। ਵੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜੇ ਦੂਜੇ ਕਿਸਾਨ ਆ ਉੱਚੇ ਵਾਹਣ ਵਾਲੇ, ਠੀਕ ਹੈ, ਉਹਨਾਂ ਭਰਾਵਾਂ ਨੂੰ ਵੀ ਸਾਡੀ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਵੀ ਭਾਈ ਆਪਦਾ ਆਪਦਾ ਹਰੇਕ ਬੰਦਾ ਪਾਣੀ ਰੋਕੇ।
ਜਿਹੜਾ ਤਿੰਨ ਫੁੱਟ ਤੁਸੀਂ ਪਾਣੀ ਕਹਿੰਦੇ ਆ, ਇਹ ਤਿੰਨ ਫੁੱਟ ਪਾਣੀ ਇੱਥੇ ਆ, ਕਈ ਚਾਰ ਫੁੱਟ ਵੀ ਹੋ ਸਕਦਾ, ਕਈ ਘੱਟ ਵੀ ਹੋ ਸਕਦਾ।
ਇਹ ਤੋਂ ਬਾਈ ਵੱਧ ਸਕਦਾ ਜੇ ਮੀਂਹ ਹੋਰ ਆ ਗਿਆ। ਇਦੋਂ ਇਹ ਤਿੰਨ ਦੀ ਬਜਾਏ ਪੰਜ ਵੀ ਹੋ ਸਕਦਾ, ਸਾਢੇ ਚਾਰ ਵੀ ਹੋ ਸਕਦਾ, ਇਹ ਤੋਂ ਘਟਦਾ ਨਹੀਂ ਪਾਣੀ। ਠੀਕ ਹੈ, ਵੀ ਇੱਥੇ ਤਾਂ ਵਾਹਣ ਹਜੇ ਆਪਾਂ ਉੱਚੇ ਥਾਂ ਖੜੇ ਆਂ, ਜਿਹੜਾ ਉਹ ਇਦੋਂ ਆ ਰਾਹ ਤੇ ਦੂਜੀ ਸਾਈਡ ਵਾਹਣ ਹੈਗੇ, ਠੀਕ ਆ, ਉਹ ਡੂੰਘੇ ਇਹਦੇ ਨਾਲੋਂ। ਉਹ ਵਾਹਣ ਇਹਨਾਂ ਨੂੰ ਡੂੰਘੇ ਆ। ਉੱਥੇ ਤਾਂ ਮੰਨ ਕੇ ਚੱਲੋ ਵੀ ਉਹ ਮੁੰਡੇ ਦਾ ਕੱਦ ਜਿਵੇਂ ਛੇ ਫੁੱਟ ਹੈ, ਉਹਦੇ ਅੱਧ ਅੱਧ ਤੋਂ ਉੱਤੇ ਜ਼ਿਆਦਾ ਪਾਣੀ ਜਾਊਗਾ ਹਾਂ
ਉੱਥੇ। ਜੀ। ਇਹਨੂੰ ਹੁਣ ਕੱਢਣ ਤੇ ਕਿੰਨੇ ਦਿਨ ਲੱਗ ਜਾਣਗੇ ਜੇ ਕੱਢੋਗੇ ਤੁਸੀਂ ਇਹਨੂੰ? ਕਾਹਦੇ ਨਾਲ ਕੱਢੋਗੇ ਤੁਸੀਂ?
ਕੱਢਣ ਨੂੰ ਹੁਣ ਬਾਈ ਜੀ ਜਗ੍ਹਾ ਹੀ ਨਹੀਂ, ਕੱਢੀਏ ਕਿਹੜੇ ਪਾਸੇ? ਹਰੇਕ ਜ਼ਿਮੀਦਾਰ ਦਾ ਵਾਹਣ ਭਰਿਆ ਪਿਆ ਹੈਗਾ, ਜਾਂ ਤਾਂ ਕੋਈ ਨਾ ਇਹਨੂੰ ਝੱਟਾ ਲਾ ਕੇ ਕਿਸੇ ਪਾਸੇ ਕੱਢ ਸਕਦੇ ਇੰਨੇ ਪਾਣੀ ਨੂੰ। ਉੱਚੇ ਵਾਹਣਾਂ 'ਚ ਕੱਢ ਕੱਢਾਂਗੇ, ਉੱਚੇ ਵਾਹਣਾਂ 'ਚ ਤਾਂ ਪਹਿਲਾਂ ਪਾਣੀ ਖੜਾ ਹੈਗਾ ਹਰੇਕ ਬੰਦੇ ਦੇ ਵਾਹਣ 'ਚ। ਹੁਣ ਮੀਂਹ ਬਾਰਿਸ਼ ਦੇ ਕਾਰਨ ਹਰੇਕ ਦੇ ਵਾਹਣ 'ਚ ਪਾਣੀ ਖੜਾ, ਕੱਢਣ ਦਾ ਕੋਈ ਹੈ ਨਹੀਂ, ਜਰਗੇ ਹੀ ਨਹੀਂ ਗਾ।
ਵੀ ਜੇ ਤਾਂ ਕੋਈ ਉੱਚੀ ਜਗ੍ਹਾ ਹੋਵੇ, ਕੋਈ ਪਾਈਪਲਾਈਨ ਪਈ ਹੋਵੇ, ਅਸੀਂ ਪਾਈਪਲਾਈਨ ਰਾਹੀਂ ਵੀ ਦੂਰ ਕੱਢ ਕੇ ਲੈ ਜਾਈਏ। ਕੋਈ ਸਾਧਨ ਹੀ ਹੈ ਨਹੀਂ ਬਾਈ ਜੀ ਕੱਢਣ ਦਾ। ਠੀਕ ਹੈ, ਝੋਕ ਹੈ ਇਹ, ਨਾ ਕੋਈ ਸਾਡੇ ਕੋਲ ਇੱਥੇ ਕੋਈ ਕੈਵਟੀ ਦਾ ਕੋਈ ਬੰਦੋਬਸਤ ਵੀ ਸਾਡੇ ਕੋਈ ਕੈਵਟੀ ਹੋਵੇ ਇੱਥੇ ਬਣੀ ਵੀ ਉਹਦੇ 'ਚ ਛੱਡ ਦਈਏ ਅਸੀਂ ਵੀ ਸਾਡਾ ਹੱਲ ਹੋ ਜੇ।
ਇੱਕ ਐਂ ਦੱਸਿਓ, ਜਿਵੇਂ ਆ ਪਾਣੀ ਉਬਲੀ ਜਾਂਦਾ ਤੁਹਾਡੇ, ਉਹ ਉਹ ਜਿਵੇਂ ਵਿੱਚ ਗਰੜ ਗਰੜ ਕਰੀ ਜਾਂਦਾ ਧਰਤੀ ਦੇ ਵਿੱਚ, ਦਿਖਾਇਓ ਕੈਮਰਾ ਮੈਨੂੰ ਕਹਿਣਾ ਜ਼ੂਮ ਕਰਕੇ ਉਹ ਤਸਵੀਰਾਂ ਦਿਖਾ ਦਿਓ।
ਬਾਈ ਜੀ, ਇਹ ਮੰਨ ਕੇ ਚੱਲੋ ਰਾਹ ਦੇ ਕਾਰਨ ਹੈ ਇਹ। ਰਾਹ ਜਦੋਂ ਹੁਣ ਆਪਣਾ ਜਿਵੇਂ ਸੁੱਕਾ ਹੀ ਹੁੰਦਾ ਰਾਹ ਤਕਰੀਬਨ, ਠੀਕ ਆ, ਉਹ ਖੱਡਾਂ ਖੁੱਡਾਂ ਰਾਹੀਂ ਇਹ ਪਾਣੀ ਮਾੜਾ ਮੋਟਾ ਰਾਹ ਖਿੱਚੀ ਜਾਂਦਾਗਾ ਵੀ ਹਾਂ ਵੀ ਉਹ ਥੱਲੇ ਜਾ ਰਿਹਾ, ਰਾਹ ਦੇ ਕਾਰਨ ਮਾੜਾ ਮੋਟਾ ਖਿੱਚ ਰਿਹਾ ਰਾਹ ਪਾਣੀ।
ਅੱਛਾ।
ਹਾਂ,
ਇਹ ਇਹ ਮੇਰੂ ਹੋਣਗੇ ਥੱਲੜੇ ਪਾਸੇ ਜਾਂਦਾ ਇਹ ਗਰੜ ਗਰੜ ਕਰਦਾ
ਵੀ ਇਹ ਰਾਹ ਬਾਈ ਜੀ ਇਹ ਸੁੱਕਾ ਹੁਣ ਰਾਹ, ਹੁਣ ਵੀ ਰਾਹ ਦਾ ਆਪਾਂ ਨੂੰ ਪਤਾ ਨਾਲ ਆਸੇ-ਪਾਸੇ ਹੁਣ ਜੋ ਬਾਰਿਸ਼ ਹੋ ਗਈ ਜ਼ਿਆਦੇ ਰਾਹ ਪਾਣੀ ਪੀ ਰਿਹਾ ਇਹ, ਊਂ ਤਾਂ ਕੋਈ ਪਾਣੀ ਘਟਣ ਦੇ ਚਾਂਸ ਹੈ ਨਹੀਂ ਬਾਈ ਜੀ।